ਕਿਸ ਤਰ੍ਹਾਂ ਜਿਹੜਾ ਸੁੱਖ ਨੂੰ ਆਪਣੇ ਘਰ ਲੈ ਕੇ ਜਾ ਸਕਦੇ, ਥੋੜਾ ਦੱਸੋ ਥੋੜਾ ਜਿਹਾ।
ਇੰਨਾ ਪਾਠ ਕਰਕੇ ਵੀ ਅਗਰ ਆਪਾਂ ਡਿਪਰੈਸ਼ਨ ਦੇ ਵਿੱਚ ਆ, ਅਸੀਂ ਚਿੰਤਾ ਦੇ ਵਿੱਚ ਆ, ਇਹਦਾ ਮਤਲਬ ਅਸੀਂ ਅਰਥ ਹੀ ਨਹੀਂ ਸਮਝੇ, ਸਾਨੂੰ ਪਾਤਸ਼ਾਹ ਸਮਝਾਉਣਾ ਕੀ ਚਾਹੁੰਦੇ ਆ।
ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਜਿਹੜੇ ਇੱਥੇ ਖੜੇ ਨੇ ਬੋਰਡ ਲੈ ਕੇ, ਤੇ ਇੱਕ ਭੈਣ ਜੀ ਵੀ ਖੜੇ ਨੇ ਜਿਨ੍ਹਾਂ ਵੱਲੋਂ ਜੋ ਹੈ ਲੋਕਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਲੋਕ ਨੇ ਜਿਹੜੇ ਸਿੱਖੀ ਨਾਲ ਜੁੜੇ ਹੋਏ ਨੇ, ਉਹ ਜਿਹੜੇ ਨੇ ਇੱਥੇ ਸਟਾਲ ਤੇ ਪਹੁੰਚ ਰਹੇ ਨੇ।
ਗੁਰਬਾਣੀ ਨਾ ਮਾਂ ਵਰਗੀ ਹੁੰਦੀ ਹੈ, ਬੱਚੇ ਦਾ ਧਿਆਨ ਮਾਂ 'ਚ ਹੋਵੇ ਨਾ ਹੋਵੇ, ਮਾਂ ਦਾ ਧਿਆਨ ਹਮੇਸ਼ਾ ਬੱਚੇ 'ਚ ਰਹਿੰਦਾ ਹੈ। ਗੁਰਬਾਣੀ ਮਾਂ, ਉਹ ਮਾਂ ਵਾਂਗੂ ਤੁਹਾਡੀ ਸੰਭਾਲਣਾ ਕਰਦੀ, ਉਹ ਆਪਣਾ ਮੈਜਿਕ ਦਿਖਾਉਂਦੀ ਦਿਖਾਉਂਦੀ ਹੈ। ਪਤਾ ਨਹੀਂ ਕਿਹੜੇ ਵੇਲੇ ਕਿਹੜੇ ਪਲ 'ਚ ਉਸ ਦੀ ਕਿਰਪਾ ਹੋ ਜਾਣੀ, ਹੋਣਾ ਉਦੋਂ ਹੀ ਹੈ, ਪਰ ਸਾਨੂੰ ਕਦਮ ਇੱਕ ਤਾਂ ਕਰਨਾ ਹੀ ਲੈਣਾ ਹੀ ਪਏਗਾ ਨਾ। ਕਿਸਾਨ ਵੀਰਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਆਪ ਆਪਣੀ ਬਾਣੀ ਨਾਲ ਜੁੜੋ, ਤੁਹਾਨੂੰ ਕਿਤੇ ਵੀ ਭਟਕਣ ਦੀ ਲੋੜ ਨਹੀਂ ਪੈਣੀ।
ਡੇਢ ਕੁ ਸਾਲ ਤੋਂ ਨਾਲ ਜੁੜੇ ਹੋਏ ਹਾਂ ਅਤੇ ਉਸ ਤੋਂ ਬਾਅਦ ਬਹੁਤ ਸਾਰੇ ਚੇਂਜਸ ਆਏ ਕਿ ਜਿਵੇਂ ਪਹਿਲਾਂ ਹੁੰਦਾ ਸੀ ਕਿ ਸਿਰਫ ਚੰਗੇ ਦਾ ਹੀ ਚੰਗਾ ਲੱਗਣਾ, ਪਰ ਉਸ ਤੋਂ ਬਾਅਦ ਮਾੜਾ ਵੀ ਚੰਗਾ ਲੱਗਣ ਲੱਗ ਗਿਆ, ਕਿ ਬੁਰਾਈ ਨਹੀਂ ਸੀ ਦਿਖਦੀ ਵੀ ਚੰਗਿਆਈ ਦਿਖਣ ਲੱਗ ਜਾਂਦੀ ਸੀ। ਅਤੇ ਹੋਰ ਬੜੀਆਂ ਕੁਝ ਚੀਜ਼ਾਂ ਅਸੀਂ ਸਿੱਖੀਆਂ, ਕਿਸ ਤਰ੍ਹਾਂ ਆਪਣੀ ਗੱਲ ਨੂੰ ਕਹਿਣਾ, ਕਿਸ ਤਰ੍ਹਾਂ ਗੁਰਬਾਣੀ ਨੂੰ ਸਮਝਣਾ ਅਤੇ ਉਸਨੂੰ ਆਪਣੀ ਲਾਈਫ ਦੇ ਵਿੱਚ ਲੈ ਕੇ ਆਉਣਾ, ਉਹ ਸਾਰੀ ਸੋਝੀ ਸਿਰਫ ਇਸੇ ਦੇ ਤਰੀਕੇ ਨਾਲ ਆਈ ਹੈ।
ਤੇ ਕਿੰਨਾ ਕੁ ਚੇਂਜ ਲੱਗ ਰਿਹਾ ਲਾਈਫ ਵਿੱਚ?
ਜੀ, ਮੈਂ ਆਪਣੇ
ਕਿਉਂਕਿ ਜਦੋਂ ਅਰਥ ਸਮਝ ਆਉਣ ਆਉਣ ਲੱਗ ਜਾਣ ਤੇ ਆਪੇ ਸਮਝ ਆ ਜਾਂਦੀ ਕਾਫੀ ਕੁਝ।
ਹਾਂਜੀ। ਹਾਂਜੀ, ਤੇ ਜੀ ਮੈਂ ਜਦੋਂ ਦੀ ਮਤਲਬ ਸਾਡੇ ਘਰ ਵਿੱਚ ਸਾਰੇ ਇਕੱਠੇ ਬਹਿ ਕੇ ਪਾਠ ਕਰਨ ਲੱਗ ਗਏ ਆ, ਤੇ ਉਦੋਂ ਪਹਿਲਾਂ ਮੇਰੇ ਡੈਡੀ ਥੋੜ੍ਹੇ ਖਿੱਝਦੇ ਸੀਗੇ, ਤੇ ਹੁਣ ਉਹਨਾਂ ਦਾ ਸੁਭਾਅ 'ਚ ਇੰਨਾ ਜ਼ਿਆਦਾ ਚੇਂਜ ਆ ਗਿਆ, ਬਹੁਤ ਵਧੀਆ ਲੱਗਦਾ।
ਹਾਂਜੀ। ਹੂੰ
ਇਸ ਕਰਕੇ ਹੁਣ ਜਦੋਂ ਦੀ ਮੈਂ ਪਾਠ ਕਰਨ ਲੱਗੀ, ਮੇਰਾ ਜਿੱਦਾਂ ਮੈਂ ਪਾਠ ਨਹੀਂ ਕਰਦੀ, ਮੇਰਾ ਦਿਨ ਨਹੀਂ ਪੂਰਾ ਹੁੰਦਾ, ਮੈਨੂੰ ਐਂ ਲੱਗਦਾ ਵਾ।
ਅੱਛਾ, ਡੈਡੀ ਵੀ ਕਰਨ ਲੱਗ ਗਏ ਕਿ ਨਹੀਂ?
ਹਾਂਜੀ, ਡੈਡੀ ਸਾਹਿਬ ਜੀ ਹੁਣ ਗੁਰਦੁਆਰਾ ਸਾਹਿਬ ਸਾਰੇ ਜਾਣ ਲੱਗ ਗਏ, ਸਾਡੇ ਘਰ ਦੇ ਰੋਜ਼ ਜਾਂਦੇ ਜੀ ਹੁਣ।
ਅੱਛਾ,
ਕਿ ਸਾਰੀ ਸ੍ਰਿਸ਼ਟੀ ਦਾ ਰਾਜਾ ਬਣਨ ਨਾਲ ਮਨੁੱਖ ਆਪਣੀ ਮੰਜ਼ਿਲ ਤੇ ਅਪੜ ਸਕਦਾ ਹੈ, ਹੈ ਨਾ, ਉਹਦੇ 'ਚ ਲਿਖਿਆ ਹੈ, ਠੀਕ ਹੈ। ਤੇ ਹੁਣ ਇਹਦੇ 'ਚ ਆਨਸਰ ਹੈ ਨਹੀਂ ਜੀ, ਅਸਲੀ ਤਾਂ ਉਹੀ ਹੈ ਜਦੋਂ ਬਾਣੀ ਪੜ੍ਹ ਕੇ ਪਰਮਾਤਮਾ ਨਾਲ ਜੁੜਿਆ ਜਾਣਾ ਹੈ ਜੀ। ਉਸ ਤੋਂ ਅੱਗੇ ਵੀ ਜੀ ਹਰ ਇੱਕ ਹ- ਚਾਰ ਲਾਈਨਾਂ, ਫਿਰ ਉਹਦੇ ਅਰਥ ਹੈ ਜੀ, ਬੜੇ ਸਰਲ ਭਾਸ਼ਾ ਦੇ ਵਿੱਚ ਹੈ, ਕੋਈ ਬੱਚਾ ਵੀ ਪੜ੍ਹੇਗਾ ਨਾ ਤੇ ਉਹਨੂੰ ਵੀ ਸਮਝ ਆਏਗਾ।
ਕੀ ਕਹਿੰਦੇ ਨੇ ਤੁਹਾਨੂੰ?
ਸਾਨੂੰ ਆ ਕੇ ਇੰਨੀ ਸੋਹਣੀ ਫੀਡਬੈਕ ਮਿਲਦੀ ਹੈ ਕਿ ਅਸਾ- ਜਿਹੜੇ ਸਾਡੇ ਕੋਲੋਂ ਪਿਛਲੇ ਸਾਲ ਲੈ ਕੇ ਗਏ ਸੀ, ਉਹਨਾਂ ਨੇ ਵੀ ਆ ਕੇ ਕਿਹਾ ਅਸੀਂ ਸਾਡੇ ਤੁਹਾਡੇ ਕੋਲੋਂ ਲੈ ਕੇ ਗਏ ਸੀ, ਸਾਡੇ ਜੀਵਨ ਵਿੱਚ ਬੜਾ ਹੀ ਆਨੰਦ ਆ ਰਿਹਾ ਵੀ ਅਸੀਂ ਜਦੋਂ ਅਸੀਂ ਅਰਥਾਂ ਸਮੇਤ ਬਾਣੀ ਨੂੰ ਪੜ੍ਹ ਰਹੇ ਹਾਂ, ਬੜਾ ਆਨੰਦ ਆ ਰਿਹਾ। ਤੇ ਉਹਨਾਂ ਨੇ ਆ ਕੇ ਸਾਨੂੰ ਫੀਡਬੈਕ ਦਿੱਤੀ, ਐਪਰੀਸ਼ੀਏਟ ਐਪਰੀਸ਼ੀਏਟ ਕਰ ਰਹੇ ਨੇ ਸਾਨੂੰ ਸਾਰਿਆਂ ਨੂੰ ਵੀ ਇਹ ਤੁਹਾਡਾ ਬਹੁਤ ਹੀ ਅੱਛਾ ਉਪਰਾਲਾ ਹੈ।
ਇਹਨਾਂ ਬੱਚਿਆਂ ਨੇ ਉਹ ਕਮਾਲ ਕੀਤੀ ਹੈ ਨਾ, ਤੁਸੀਂ ਦੇਖੋ ਇਹ ਬੱਚੇ ਅ, ਪਿਛਲੀ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਇਹਨਾਂ ਨੇ ਆਪਣੇ ਆਸ-ਪਾਸ ਦੇ ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਆਪਣੇ ਘਰ ਬੁਲਾ ਕੇ ਕਿ ਆਪਾਂ ਸਾਰੇ ਮਿਲ ਕੇ ਪਾਠ ਕਰੀਏ, ਇਹ ਬੱਚੇ ਉਹ ਉਪਰਾਲੇ ਕਰ ਰਹੇ ਹੋਣ। ਤੇ ਜਦੋਂ ਸਾਡੇ ਪੰਥ ਦੇ ਬੱਚੇ ਅੱਗੇ ਆ ਜਾਣਗੇ ਤਾਂ ਸਾਨੂੰ ਕਾਹਦੀ ਚਿੰਤਾ ਹੈ ਵੀਰ ਜੀ। ਸਾਡਾ ਪੰਥ ਇਹ ਜਿਹੜਾ ਚੜ੍ਹਦੀ ਕਲਾ ਦਾ ਸੰਦੇਸ਼ ਪਾਤਸ਼ਾਹ ਨੇ ਸਾਨੂੰ ਦਿੱਤਾ, ਸਾਡੇ ਬੱਚੇ ਕਦੀ ਗੁੱਸੇ 'ਚ, ਕਦੀ ਡਿਪਰੈਸ਼ਨ ਦੇ ਵਿੱਚ। ਅੱਜ ਅਸੀਂ ਆਪਣੇ ਬੱਚਿਆਂ ਨੂੰ ਸੰਭਾਲਣਾ ਹੈ, ਸਾਡੇ ਬੱਚੇ ਬਹੁਤ ਭਟਕ ਰਹੇ ਹੈ। ਤੇ ਸਭ ਤੋਂ ਅਗਰ ਬ- ਇੱਕ ਵਾਰ ਬੱਚੇ ਨੂੰ ਕਹੋ, ਬੱਚੇ ਮੁਸਕਰਾ ਕੇ ਰੁਕ ਰੁਕ ਕੇ ਪਿਆਰ ਨਾਲ ਬਾਣੀ ਪੜ੍ਹ, ਨਸ਼ਾ ਹੈ ਵੀਰ ਜੀ ਬਾਣੀ, ਨਸ਼ਾ ਕਰਕੇ ਦੇਖੋ, ਉਹ ਸਵਾਦ ਆਉਂਦਾ ਹੈ ਨਾ।
ਜੋ ਕਨਸੈਪਟ, ਜੋ ਫਲਸਫਾ ਸਾਨੂੰ ਗੁਰਬਾਣੀ ਨੇ ਦਿੱਤਾ ਨਾ, ਸਾਡੇ ਕੋਲ ਜ਼ਿੰਦਗੀ ਦਾ ਹਰ ਇੱਕ ਕੋਈ ਐਸਾ ਤੁਹਾਡਾ ਨੇੜੇ ਤੋਂ ਨੇੜਾ ਰਿਸ਼ਤਾ ਹੈ ਨਾ, ਕੋਈ ਐਸਾ ਰਿਸ਼ਤਾ ਨਹੀਂ ਜਿਹੜਾ ਤੁਹਾਡੇ ਨਾਲ ਚੌਵੀ ਘੰਟੇ ਸੱਤੋਂ ਦਿਨ ਗੱਲ ਕਰਨ ਲਈ ਤਿਆਰ ਹੈ। ਤੁਸੀਂ ਆਪਣੇ ਦਿਲ ਦੀ ਕੋਈ ਗੱਲ ਗੁਰੂ ਗ੍ਰੰਥ ਸਾਹਿਬ ਨਾਲ ਸਾਂਝੀ ਕਰੋ, ਤੁਹਾਨੂੰ ਜਵਾਬ ਵੀ ਮਿਲਦਾ, ਕਰਕੇ ਦੇਖ ਲੈਣਾ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਪੀਏਯੂ ਦੇ ਵਿੱਚ ਅੱਜ ਕਿਸਾਨ ਮੇਲੇ ਦਾ ਦੂਜਾ ਦਿਨ ਹੈ ਤੇ ਅੱਜ ਮੇਲੇ ਵਿੱਚ ਆਏ ਸੀ ਤੇ ਇੱਕ ਖਾਸ ਬੋਰਡ ਦੇਖ ਕੇ ਅਸੀਂ ਰੁਕ ਗਏ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਸੁੱਖ ਘਰ ਲੈ ਜਾਓ, ਕੋਈ ਭੇਟਾ ਨਹੀਂ। ਇੱਕ ਸਪੈਸ਼ਲ ਜਿਹੜੀ ਸਟਾਲ ਇੱਥੇ ਲਗਾਈ ਗਈ ਹੈ, ਸਿੱਖੀ ਨਾਲ ਜੁੜੀ, ਧਰਮ ਨਾਲ ਜੁੜੀ ਹੋਈ ਸਟਾਲ ਹੈ। ਕੀ ਕੁਛ ਇੱਥੇ ਮਿਲ ਰਿਹਾ, ਕੀ ਗਿਆਨ ਵੰਡਿਆ ਜਾ ਰਿਹਾ, ਉਸ ਬਾਰੇ ਗੱਲਬਾਤ ਕਰਾਂਗੇ। ਭੈਣ ਜੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਤੇ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੀ ਜਿਹੜੀ ਹੈ ਇਹ ਸਟਾਲ ਲਗਾਈ ਗਈ ਹੈ, ਕਿਸ ਤਰ੍ਹਾਂ ਜੋ ਹੈ ਧਰਮ ਦੇ ਨਾਲ ਲੋਕਾਂ ਨੂੰ ਜਿਹੜਾ ਜੋੜਿਆ ਜਾ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਜਿਹੜੇ ਅ, ਇੱਥੇ ਖੜੇ ਨੇ ਬੋਰਡ ਲੈ ਕੇ ਤੇ ਇੱਕ ਭੈਣ ਜੀ ਵੀ ਖੜੇ ਨੇ ਜਿਨ੍ਹਾਂ ਵੱਲੋਂ ਜੋ ਹੈ ਲੋਕਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਅ, ਲੋਕ ਨੇ ਜਿਹੜੇ ਸਿੱਖੀ ਨਾਲ ਜੁੜੇ ਹੋਏ ਨੇ, ਉਹ ਜਿਹੜੇ ਨੇ ਇੱਥੇ ਸਟਾਲ ਤੇ ਪਹੁੰਚ ਰਹੇ ਨੇ ਤੇ ਉਹਨਾਂ ਨੂੰ ਕੀ ਦੱਸਿਆ ਜਾ ਰਿਹਾ ਹੈ, ਇਹ ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ ਵਿੱਚ ਜਿਹੜੇ ਸ਼੍ਰੀ ਸੁਖਮਨੀ ਸਾਹਿਬ ਸੁੱਖਾਂ ਦੀ ਮਨੀ, ਇਸ ਤਰ੍ਹਾਂ ਦੇ ਜਿਹੜੇ ਲਿਟਰੇਚਰ ਹੈ ਉਸ ਤੋਂ ਉਹ ਲੋਕਾਂ ਨੂੰ ਜੋ ਹੈ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈ। ਇਸ ਬਾਰੇ ਗੱਲਬਾਤ ਵੀ ਕਰਾਂਗੇ ਕਿ ਕੀ ਕਿਉਂ ਲੋਕਾਂ ਨੂੰ ਕਿਸ ਤਰ੍ਹਾਂ ਜੋ ਹੈ ਲੋਕਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਕਾਫੀ ਵੱਡੀ ਗਿਣਤੀ ਵਿੱਚ ਲਗਾਤਾਰ ਜਿਹੜੇ ਲੋਕ ਕਿਸਾਨ ਜਿਹੜੇ ਨੇ ਮੇਲੇ ਦੇ ਵਿੱਚ ਆਏ ਨੇ ਤਾਂ ਉਹ ਜੋ ਹੈ ਇਸ ਸਟਾਲ ਤੇ ਰੁਕ ਰਹੇ ਨੇ ਤੇ ਉਹਨਾਂ ਦੀ ਜਿਹੜੀ ਇੱਕ ਐਂਟਰੀ ਵੀ ਇੱਥੇ ਇੱਕ ਫਾਰਮ ਦਾ ਜਿਹੜਾ ਹੈ ਉਹ ਭਰਿਆ ਜਾ ਰਿਹਾ, ਐਂਟਰੀ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਕਿਸਾਨ ਮੇਲੇ ਦੇ ਵਿੱਚ ਪਹੁੰਚੇ ਨੇ, ਉਹਨਾਂ ਵੱਲੋਂ ਜੋ ਹੈ ਇਸ ਸਟਾਲ ਤੇ ਖਾਸ ਤੌਰ ਤੇ ਪਹੁੰਚ ਰਹੇ ਨੇ, ਉਹ ਦੇਖ ਰਹੇ ਨੇ ਕਿ ਸੁੱਖ ਕਿਵੇਂ ਜੋ ਹੈ ਘਰ ਲੈ ਕੇ ਜਾਣਾ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੇ ਬੈਨਰ ਨੇ, ਸੁੱਖਾਂ ਦੀ ਭਾਲ ਗੁਰਬਾਣੀ ਦੇ ਨਾਲ, ਇਸ ਤਰ੍ਹਾਂ ਦੇ ਜੋ ਹੈ ਇੱਥੇ ਪੋਸਟਰ ਵੀ ਲਗਾਏ ਗਏ ਨੇ ਕਿ ਗੁਰਬਾਣੀ ਜਿਹੜੇ ਉਹਦੀ ਵਿਆਖਿਆ ਜਿਹੜੀ ਕੀਤੀ ਗਈ ਹੈ ਪੂਰੀ ਤਰ੍ਹਾਂ, ਉਸ ਤਰ੍ਹਾਂ ਦੇ ਜੋ ਸਟਿਕ ਜਿਹੜੇ ਨੇ ਇਹਨਾਂ ਵੱਲੋਂ ਜਿਹੜੇ ਨੇ ਫ੍ਰੀ ਵਿੱਚ ਜਿਹੜੇ ਮੇਲਾ ਦੇਖਣ ਆਏ ਨੇ ਲੋਕ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਤਾਂ ਕਿ ਉਹ ਜੋ ਹੈ ਜਿਹੜੇ ਗੁਰਬਾਣੀ ਦੀ ਵਿਆਖਿਆ ਕੀਤੀ ਗਈ ਹੈ ਉਸ ਨੂੰ ਜੋ ਹੈ ਵਿਆਖਿਆ ਦੇ ਜ਼ਰੀਏ ਚੰਗੀ ਤਰ੍ਹਾਂ ਜੋ ਹੈ ਉਹ ਸਮਝ ਸਕਣ। ਇਸ ਬਾਰੇ ਗੱਲਬਾਤ ਕਰਦੇ ਹਾਂ ਭੈਣ ਜੀ ਜਿਹੜੇ ਨੇ ਇੱਥੇ ਸੇਵਾ ਨਿਭਾ ਰਹੇ ਨੇ ਉਹਨਾਂ ਦੇ ਨਾਲ ਕਿ ਕੀ ਪੂਰਾ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਹੈ ਉਹਨਾਂ ਵੱਲੋਂ ਨਿਭਾਈ ਜਾ ਰਹੀ ਹੈ। ਮੇਲੇ ਵਿੱਚ ਸਟਾਲ ਲਗਾਉਣ ਵਾਲੇ ਭੈਣ ਜੀ ਸਾਡੇ ਨਾਲ ਨੇ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਭੈਣ ਜੀ ਆਪਣਾ?
ਗਗਨਦੀਪ ਕੌਰ।
ਭੈਣ ਜੀ, ਅਸੀਂ ਦੇਖ ਰਹੇ ਹਾਂ, ਅਸੀਂ ਮੇਲੇ ਵਿੱਚ ਆਏ ਸੀ ਤੇ ਤੁਹਾਡੀ ਜਿਹੜੀ ਸਟਾਲ ਦੇਖੀ, ਸੁੱਖ ਘਰ ਲੈ ਜਾਓ, ਤੇ ਅਸੀਂ ਵੀ ਦੇਖ ਕੇ ਲੱਗੇ ਕਿਸ ਤਰ੍ਹਾਂ ਜਿਹੜਾ ਸੁੱਖ ਨੂੰ ਆਪਣੇ ਘਰ ਲੈ ਕੇ ਜਾ ਸਕਦੇ। ਥੋੜਾ ਦੱਸੋ ਥੋੜਾ ਜਿਹਾ।
ਜੀ
ਇੱਥੇ ਅਸੀਂ ਦੇਖ ਰਹੇ ਹਾਂ ਤੁਸੀਂ ਐਂਟਰੀ ਵੀ ਕਰ ਰਹੇ ਹੋ, ਲੋਕ ਲਗਾਤਾਰ ਤੁਹਾਡੇ ਕੋਲ ਆ ਰਹੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਧਰਮ ਦੇ ਨਾਲ ਜੋੜ ਰਹੇ ਹੋ, ਸਿੱਖੀ ਨਾਲ ਜੋੜ ਰਹੇ ਹੋ?
ਵੀਰ ਜੀ, ਅਸੀਂ ਇਹ ਚਾਹੁੰਦੇ ਕਿ ਸਾਡੇ ਕਿਸਾਨ ਵੀਰ ਇੱਥੇ ਬਹੁਤ ਆ ਰਹੇ ਹੈ ਕੁਛ ਉਹ ਜਿਹੜੇ ਪਾਠ ਹੀ ਨਹੀਂ ਕਰਦੇ, ਕੁਛ ਉਹ ਜੋ ਪਾਠ ਕਰਦੇ ਆ ਪਰ ਸਮਝ ਅਰਥ ਨਹੀਂ ਕਹਿੰਦੇ ਅਸੀਂ ਕਦੀ ਕੀਤੇ।
ਹਾਂਜੀ। ਜੀ।
ਅਸੀਂ ਚਾਹੁੰਦੇ ਕਿ ਇੰਨਾ ਇੰਨਾ ਪਾਠ ਕਰਕੇ ਵੀ ਅਗਰ ਆਪਾਂ ਡਿਪਰੈਸ਼ਨ ਦੇ ਵਿੱਚ ਆ, ਅਸੀਂ ਚਿੰਤਾ ਦੇ ਵਿੱਚ ਆ, ਇਹਦਾ ਮਤਲਬ ਅਸੀਂ ਅਰਥ ਹੀ ਨਹੀਂ ਸਮਝੇ, ਸਾਨੂੰ ਪਾਤਸ਼ਾਹ ਸਮਝਾਉਣਾ ਕੀ ਚਾਹੁੰਦੇ ਆ।
ਹੂੰ ਜੀ
ਅਸੀਂ ਰੋਜ਼ ਰਹਿਰਾਸ ਸਾਹਿਬ 'ਚ ਵੀ ਪੜ੍ਹਦੇ ਹਾਂ, ਕਾਹੇ ਰੇ ਮਨ ਚਿਤਵੇ ਉਦਮ ਜਾਂ ਆਹਰ ਹਰ ਜੀਉ ਪਰਿਆ, ਉਹ ਆਪ ਸਾਰੇ ਆਹਰ 'ਚ ਲੱਗਿਆ ਹੋਇਆ ਹੈ ਤੇ ਅਸੀਂ ਐਵੇਂ ਛੋਟੀ ਛੋਟੀ ਗੱਲ ਦੀ ਚਿੰਤਾ ਕਰੀ ਜਾਂਦੇ ਹਾਂ।
ਬਿਲਕੁਲ
ਪਰ ਇਹ ਸਾਰਾ ਕੁਝ ਤਾਂ ਹੋਏਗਾ ਜੇ ਅਸੀਂ ਬਾਣੀ ਨੂੰ ਅਰਥਾਂ ਸਮੇਤ ਪੜਾਂਗੇ। ਸਾਨੂੰ ਇਹ ਨਹੀਂ ਪਤਾ ਪਾਤਸ਼ਾਹ ਸਾਨੂੰ ਕੀ ਸਮਝਾਉਣਾ ਚਾਹੁੰਦੇ।
ਬਿਲਕੁਲ ਕੀ ਕੀ ਸਮਝਾਉਣਾ ਚਾਹੁੰਦੇ?
ਤੇ ਜਦੋਂ ਬਾਣੀ ਨੂੰ ਅਰਥ ਸਮੇਤ ਪਿਆਰ ਨਾਲ ਸਹਿਜੇ, ਤੇ ਤੁਸੀਂ ਦੇਖਣਾ ਸਾਡੀ ਲਾਈਫ ਦੇ ਵਿੱਚ ਇੰਨਾ ਚੇਂਜ ਆਏਗਾ।
ਜੀ
ਗੁਰਬਾਣੀ ਨਾ ਮਾਂ ਵਰਗੀ ਹੁੰਦੀ ਹੈ।
ਜੀ
ਬੱਚੇ ਦਾ ਧਿਆਨ ਮਾਂ 'ਚ ਹੋਵੇ ਨਾ ਹੋਵੇ, ਮਾਂ ਦਾ ਧਿਆਨ ਹਮੇਸ਼ਾ ਬੱਚੇ 'ਚ ਰਹਿੰਦਾ ਹੈ। ਗੁਰਬਾਣੀ ਮਾਂ, ਉਹ ਮਾਂ ਵਾਂਗੂ ਤੁਹਾਡੀ ਸੰਭਾਲਣਾ ਕਰਦੀ, ਉਹ ਆਪਣਾ ਮੈਜਿਕ ਦਿਖਾਉਂਦੀ ਦਿਖਾਉਂਦੀ ਹੈ।
ਹੂੰ
ਪਤਾ ਨਹੀਂ ਕਿਹੜੇ ਵੇਲੇ ਕਿਹੜੇ ਪਲ 'ਚ ਉਸ ਦੀ ਕਿਰਪਾ ਹੋ ਜਾਣੀ, ਹੋਣਾ ਉਦੋਂ ਹੀ ਹੈ, ਪਰ ਸਾਨੂੰ ਕਦਮ ਇੱਕ ਤਾਂ ਕਰਨਾ ਹੀ ਲੈਣਾ ਹੀ ਪਏਗਾ ਨਾ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ
ਤੇ ਅਸੀਂ ਇਹ ਕਿਸਾਨ ਵੀਰਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਆਪ ਆਪਣੀ ਬਾਣੀ ਨਾਲ ਜੁੜੋ, ਤੁਹਾਨੂੰ ਕਿਤੇ ਵੀ ਭਟਕਣ ਦੀ ਲੋੜ ਨਹੀਂ ਪੈਣੀ। ਸਾਡੇ ਪਿਓ, ਸਾਡੇ ਪਿਤਾ ਸਾਨੂੰ ਏਡਾ ਵੱਡੀ ਖਜ਼ਾਨਾ ਦੇ ਕੇ ਗਏ ਤੇ ਅਸੀਂ ਭਿਖਾਰੀ।
ਬਿਲਕੁਲ। ਬਾਣੀ ਤੇ ਕਿਸੇ ਭਟਕਣ ਦਿੰਦੀ ਨਹੀਂ, ਬਾਣੀ ਤਾਂ ਸਿੱਧੇ ਰਾਹ ਪਾਉਂਦੀ ਹੈ।
ਸਾਨੂੰ ਗੁਰੂ ਨਾਨਕ ਨੇ ਹਰ ਭਰਮ 'ਚ, ਹਰ ਭਟਕਣਾ 'ਚੋਂ ਕੱਢਿਆ। ਅਸੀਂ ਉਸ ਭਟਕਣਾ ਤੋਂ ਬਾਹਰ ਆਉਣਾ ਹੈ, ਅਸੀਂ ਵਾਪਸ ਭਟਕਣਾ 'ਚ ਨਹੀਂ ਜਾਣਾ। ਉਹਨਾਂ ਨੇ ਪਤਾ ਨਹੀਂ ਹਜ਼ਾਰਾਂ ਹਜ਼ਾਰਾਂ ਮੀਲ ਸਫ਼ਰ ਤੈਅ ਕੀਤਾ ਸਿਰਫ ਇਸ ਲਈ ਕਿ ਮੇਰੇ ਬੱਚੇ ਭਟਕਣਾ ਤੋਂ ਬਾਹਰ ਆ ਜਾਣ। ਤੇ ਅਸੀਂ ਕਿਉਂ ਭਟਕੀਏ? ਸਾਡੇ ਪਿਤਾ ਨੇ ਸਾਨੂੰ ਉਹ ਜਾਇਦਾਦ ਦਿੱਤੀ ਜਿਹੜੀ ਕਦੀ ਨਹੀਂ ਮੁੱਕ ਸਕਦੀ। ਅਸੀਂ ਭਿਖਾਰੀਆਂ ਵਾਂਗ ਦਰ ਦਰ ਤੇ ਕਿਉਂ ਮੰਗੀਏ? ਸਾਡਾ ਪਿਤਾ ਇੰਨਾ ਅਮੀਰ ਆ, ਇੰਨਾ। ਇੱਕ ਵਾਰੀ ਪੜ੍ਹ ਕੇ ਦੇਖੀਏ। ਮਤਲਬ ਜਦੋਂ ਮੈਂ ਪਹਿਲੀ ਵਾਰ, ਮੈਨੂੰ ਨਹੀਂ ਸਮਝ, ਸੁਖਮਨੀ ਸਾਹਿਬ ਕਰਦੀ ਸੀ ਪਰ ਕਦੀ ਸਮਝ ਨਹੀਂ ਆਇਆ ਸੀ। ਜਦੋਂ ਇਹਨੂੰ ਮੈਂ ਅਰਥ ਸਮੇਤ ਇਹ ਪੜ੍ਹਿਆ, ਜਦੋਂ ਮੈਂ ਇਸ ਟੀਕ ਪੜ੍ਹੀ, ਇਹਦੇ ਵਿੱਚ ਜਦੋਂ ਇਹ ਸਮਝ ਆਇਆ ਕਿ ਉੱਤੇ ਲਿਖਿਆ ਹੋਇਆ, ਜਿਉ ਮੰਦਰ ਕੋ ਥਾਮੇ ਥੰਮਨ ਤਿਉ ਗੁਰ ਕਾ ਸ਼ਬਦ ਮਨੇ ਅਸਥੰਮਨ, ਕਿ ਜਿਵੇਂ ਇੱਕ ਬਿਲਡਿੰਗ ਨੂੰ ਇੱਕ ਥੰਮ ਖੜਾ ਕਰਕੇ ਰੱਖਦਾ ਹੈ, ਐਵੇਂ ਮਨ ਨੂੰ ਇੱਕ ਸ਼ਬਦ ਦਾ ਜਿਹੜਾ ਨਾ ਉਹ ਤੁਹਾਨੂੰ ਥੰਮ ਖੜਾ ਕਰ ਦਿੰਦਾ ਹੈ।
ਹੂੰ ਹਾਂਜੀ,
ਦੁੱਖ ਸੁੱਖ ਆਣੇ ਹੀ ਆਣੇ ਆ। ਅਸੀਂ ਇਹ ਨਹੀਂ ਕਹਿੰਦੇ ਪਾਠ ਕਰੋਗੇ ਤਾਂ ਦੁੱਖ ਨਹੀਂ ਆਣੇ, ਆਣੇ ਹੀ ਆਣੇ ਆ।
ਬਿਲਕੁਲ, ਉਹ ਤਾਂ ਜ਼ਿੰਦਗੀ 'ਚ ਜੀ ਬਿਲਕੁਲ
ਦੁੱਖ ਸੁੱਖ ਦੋਏ ਦਰ ਕੱਪੜੇ, ਆਣੇ ਹੀ ਆਣੇ। ਪਰ ਤੁਹਾਨੂੰ ਬਾਣੀ ਕੀ ਕਰਦੀ, ਇੰਨਾ ਸਟਰੋਂਗ ਕਰ ਦਿੰਦੀ ਹੈ ਕਿ ਤੁਹਾਨੂੰ ਦੁੱਖ 'ਚ ਮਹਿਸੂਸ ਨਹੀਂ, ਤੁਹਾਨੂੰ ਮਰੂਤੀ ਤੋਂ ਕੱਢ ਕੇ ਮਰਸੀਡੀ 'ਚ ਬਿਠਾ ਦਿੰਦੀ ਹੈ ਬਾਣੀ, ਕਿ ਤੁਹਾਨੂੰ ਝਟਕੇ ਮਹਿਸੂਸ ਨਹੀਂ ਹੁੰਦੇ, ਤੁਸੀਂ ਇੰਨਾ ਸਟਰੋਂਗ ਬਣ ਜਾਂਦੇ ਹੋ।
ਕਿ ਦੁੱਖ ਦੁੱਖ ਤੁਹਾਨੂੰ ਔਖੇ ਨਹੀਂ ਲੱਗਣਗੇ।
ਤੇ ਫਿਰ ਅਗਲੀ ਗੱਲ ਇਹ ਹੈ ਕਿ ਅਸੀਂ ਕਦੀ ਵੀ ਇਹ ਨਹੀਂ ਕਿ ਬਿਲਡਿੰਗ ਖੜੀ ਹੋ ਗਈ ਤਾਂ ਪਿੱਲਰ ਹਟਾ ਦਿੰਦੇ ਹਾਂ, ਹਟਾਓਗੇ ਤਾਂ ਬਿਲਡਿੰਗ ਗਿਰੇਗੀ।
ਗਿਰੇ ਜੋੜ ਕੇ ਰਹਿਣਾ ਹੈ,
ਜੇ ਸੁੱਖ 'ਚ ਆ ਗਏ, ਜੇ ਸੁੱਖ 'ਚ ਆ ਗਏ ਤੁਸੀਂ ਉਹ ਹਟਾ ਦਿੱਤਾ ਬਾਣੀ ਦਾ ਥੰਮ, ਫਿਰ ਡੋਲੋਗੇ। ਅਸੀਂ ਕਦੀ ਵੀ ਨਹੀਂ, ਅਸੀਂ ਉਹ ਥੰਮ ਲਾ ਕੇ ਰੱਖਣਾ ਹੈ, ਹਰ ਪਲ ਸ਼ਬਦ ਦਾ ਥੰਮ ਆਪਣੇ ਮਨ 'ਚ ਲਾ ਕੇ ਰੱਖਣਾ। ਤੁਸੀਂ ਯਕੀਨ ਕਰਨਾ ਵੀਰ ਜੀ, ਜਿੱਦਣ ਸਾਡੇ ਬੱਚੇ ਜੁੜ ਗਏ ਨਾ, ਸਾਡੇ ਬੱਚੇ ਨਾ ਡਿਪਰੈਸ਼ਨ 'ਚ ਜਾਣਗੇ, ਨਾ ਚਿੰਤਾਵਾਂ 'ਚ ਜਾਣਗੇ, ਨਾ ਖੁਦਕੁਸ਼ੀਆਂ ਕਰਨਗੇ, ਨਾ ਸਾਡੇ ਕਿਸਾਨ ਵੀਰ ਖੁਦਕੁਸ਼ੀਆਂ ਕਰਨਗੇ। ਇਹ ਹੰਡਰਡ ਐਂਡ ਵਨ ਪਰਸੈਂਟ ਹੈ, ਜਿਹੜਾ ਇਨਸਾਨ ਬਾਣੀ ਨਾਲ ਜੁੜ ਜਾਂਦਾ ਉਹਨੂੰ ਕਦੀ ਡਿਪਰੈਸ਼ਨ 'ਚ ਜਾ ਹੀ ਨਹੀਂ ਸਕਦਾ, ਨਹੀਂ ਜਾ ਸਕਦਾ।
ਇਹੀ ਨਹੀਂ ਸਰ। ਅਸੀਂ ਚਾਹਾਂਗੇ ਜਿਹੜੀ ਤੁਸੀਂ ਇੱਥੇ ਜਿਹੜਾ ਲਿਟਰੇਚਰ ਜਿਹਨੂੰ ਜਾਂ ਗੁਰੂ ਸੁ- ਸੁਖਮਨੀ ਸਾਹਿਬ ਦਾ ਤੇ ਤੁਸੀਂ ਹਾਂਜੀ ਠੀਕ ਹੈ, ਤਾਂ ਉਹ ਤੁਸੀਂ ਦੇ ਰਹੇ ਹੋ, ਇਹਦੇ ਵਿੱਚ ਮਤਲਬ ਸਾਰੇ ਅਰਥ ਲਿਖੇ ਹੁੰਦੇ ਆ ਤੇ ਇਹ ਲੋ- ਮਤਲਬ ਕਿੱਥੇ ਲੈ ਕੇ ਆਉਂਦੇ ਹੋ ਤੁਸੀਂ?
ਠੀਕ ਹੈ ਜੀ, ਠੀਕ ਹੈ, ਸੁਖਮਨੀ ਸਾਹਿਬ ਦਾ ਠੀਕ
ਮਤਲਬ ਕੋਈ ਸੰਸਥਾ ਹੈ ਤੁਹਾਡੀ, ਕਿੱਦਾਂ ਮਤਲਬ ਸੇਵਾ ਕਿੱਦਾਂ ਨਿਭਾ ਰਹੇ ਹੋ?
ਪ੍ਰੋਫੈਸਰ ਸਾਹਿਬ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਅ, ਅ, ਉਹਨਾਂ ਨੇ ਕੀਤੇ, ਉਹਨਾਂ ਨੂੰ ਬੇਸ ਲੈ ਕੇ ਇਹ ਬੜੀ ਸਰਲ ਲੈਂਗੁਏਜ ਦੇ ਵਿੱਚ ਬਣਾਈ ਗਈ। ਔਰ ਫਿਰ ਇਹਦੇ 'ਚ ਨਾ ਵਿੱਚ ਸਵਾਲ ਜਵਾਬ ਵੀ ਦਿੱਤੇ ਗਏ ਹੈ ਕਿ ਜਿਹੜੇ ਕਈ ਵਾਰੀ ਬੱਚਿਆਂ ਦੇ ਮਨ 'ਚ ਸਵਾਲ ਉੱਠਦੇ ਆ ਪਰ ਉਹਨਾਂ ਨੂੰ ਕੋਈ ਆਨਸਰ ਕਰਨ ਵਾਲਾ ਨਹੀਂ ਹੁੰਦਾ, ਤੇ ਇਸ ਲਈ ਇਹਦੇ 'ਚ ਸਾਰੇ ਸਵਾਲਾਂ ਦੇ ਜਵਾਬ ਹੈ ਜਿਹੜੇ ਜਿਹੜੇ ਸਾਡੇ ਮਨ 'ਚ ਉੱਠ ਸਕਦੇ ਆ। ਤੇ ਫਿਰ ਉਹ ਇਸ ਲਈ ਮਨ 'ਚ ਬੜੀ ਕਲੈਰਿਟੀ ਆਉਂਦੀ ਹੈ ਕਿ ਅੱਛਾ ਇਹ ਚੀਜ਼ ਐਵੇਂ ਹੈ, ਇਹ ਚੀਜ਼ ਐਵੇਂ ਹੈ। ਕਈ ਵਾਰੀ ਆਪ ਸਮਝ ਕੇ ਪੜ੍ਹ ਕੇ ਵੀ ਨਹੀਂ, ਉਹ ਸਾਰੇ ਸਵਾਲ ਜਵਾਬ ਨਾਲ ਹੈ। ਤੇ ਅਸੀਂ
ਜਿਹੜੇ ਸੁਖਮਨੀ ਸਾਹਿਬ ਵਿੱਚ ਅ, ਸ਼ਲੋਕ ਵਗੈਰਾ ਨੇ, ਉਹਨਾਂ ਦੇ ਅਰਥ ਨੇ?
ਸਾਰੇ ਸ਼ਲੋਕ ਹਰ ਇੱਕ ਲਾਈਨ ਦਾ ਬੜੇ ਸਰਲ ਅ, ਭਾਸ਼ਾ ਦੇ ਵਿੱਚ ਅਰਥ ਲਿਖੇ ਹੋਏ ਆ ਜੀ।
ਅਸੀਂ ਚਾਹਾਂਗੇ ਜਰਾ ਤੁਸੀਂ ਦਿਖਾਓ ਇਹਦੀ ਤੁਹਾਡੀ ਇੱਧਰ ਦੇਖ ਸਕਦੇ ਹਾਂ ਕਿ ਜੀ ਬੜੇ ਸੋਹਣੇ ਅ, ਤੁਸੀਂ ਜੋ ਹੈ ਇਹਨਾਂ ਨੂੰ ਵਸਤਰ ਵੀ ਜੋ ਹੈ ਬੜੇ ਸੋਹਣੇ ਵੇ- ਪਾਏ ਨੇ।
ਜੀ, ਇਹ ਦੇਖ ਹਾਂਜੀ ਵੀ ਜੀ, ਇਹ ਬਹੁਤ ਦੇਖੋ ਰੁਮਾਲਾ ਸਾਹਿਬ ਇੰਨੇ ਚੜ ਰਹੇ ਗੁਰਦੁਆਰਾ ਸਾਹਿਬ ਦੇ ਵਿੱਚ, ਫਿਰ ਉਹ ਰੁੱਲ ਰਹੇ ਹੈ, ਤੇ ਇਹ ਅਸੀਂ ਇੱਕ ਇਹ ਕਵਰ ਵੀ ਹੋ ਜਾਂਦਾ ਹੈ, ਠੀਕ ਹੈ, ਤੇ ਉਹ ਪੋਲੀਥੀਨ ਵਾਲਾ ਕਨਸੈਪਟ ਵੀ ਖਤਮ ਹੋ ਗਿਆ। ਸਾਨੂੰ ਪਾਤਸ਼ਾਹ ਨੇ ਪਵਨ ਗੁਰੂ ਪਾਣੀ ਪਿਤਾ ਦੀ ਗੱਲ ਕੀਤੀ ਹੈ ਤੇ ਅਸੀਂ ਉਹ ਉਸ ਵੱਲ ਇੱਕ ਐਫਰਟ ਵਧਾ ਰਹੇ ਹਾਂ ਜੀ। ਠੀਕ ਹੈ, ਇਹ ਸੁਖ- ਦੇਖੋ ਸਵਾਲ ਜਵਾਬ ਤੇ ਸਟੀਕ ਹੈ ਜੀ। ਇਹਦੇ ਚ ਆਪ ਜੀ ਦੇਖੋਗੇ ਪਹਿਲੇ ਸਾਰੇ ਸਵਾਲਾਂ ਦੇ ਜਵਾਬ ਹੈ ਜੀ, ਜਿਹੜੇ ਜਿਹੜੇ ਉੱਠ ਸਕਦੇ ਆ ਤੁਹਾਡੇ ਮਨਾਂ ਦੇ ਵਿੱਚ, ਸਾਰੇ ਸਵਾਲਾਂ ਦੇ ਜਵਾਬ ਹੈ ਕਿ ਸਾਰੀ ਸ੍ਰਿਸ਼ਟੀ ਦਾ ਰਾਜਾ ਬਣਨ ਨਾਲ ਮਨੁੱਖ ਆਪਣੀ ਮੰਜ਼ਿਲ ਤੇ ਅਪੜ ਸਕਦਾ ਹੈ, ਹੈ ਨਾ, ਉਹਦੇ ਚ ਲਿਖਿਆ ਹੈ। ਠੀਕ ਹੈ, ਤੇ ਹੁਣ ਇਹਦੇ ਚ ਆਨਸਰ ਹੈ ਨਹੀਂ ਜੀ, ਅਸਲੀ ਤਾਂ ਉਹੀ ਹੈ ਜਦੋਂ ਬਾਣੀ ਪੜ੍ਹ ਕੇ ਪਰਮਾਤਮਾ ਨਾਲ ਜੁੜਿਆ ਜਾਣਾ ਹੈ ਜੀ। ਉਸ ਤੋਂ ਅੱਗੇ ਵੀ ਜੀ ਹਰ ਇੱਕ ਹ- ਚਾਰ ਲਾਈਨਾਂ ਫਿਰ ਉਹਦੇ ਅਰਥ ਹੈ ਜੀ, ਬੜੀ ਸਰਲ ਭਾਸ਼ਾ ਦੇ ਵਿੱਚ ਹੈ, ਕੋਈ ਬੱਚਾ ਵੀ ਪੜ੍ਹੇਗਾ ਨਾ ਤੇ ਉਹਨੂੰ ਵੀ ਸਮਝ ਆਏਗਾ। ਔਰ ਯਕੀਨ ਹੈ ਮੇਰਾ, ਜਦੋਂ ਤੋਂ ਮੇਰੇ ਬੱਚਿਆਂ ਨੇ ਪੜ੍ਹਨਾ ਸ਼ੁਰੂ ਕੀਤਾ ਉਹਨਾਂ ਦੀ ਜ਼ਿੰਦਗੀ ਬਦਲੀ ਹੈ।
ਕਿੰਨੇ ਸਾਲ ਤੋਂ ਤੁਸੀਂ ਇਹ ਸੇਵਾ ਨਿਭਾ ਰਹੇ ਹੋ?
ਵੀਰ ਜੀ ਪਿਛਲੇ ਤਿੰਨ ਸਾਲ ਤੋਂ ਇਹ ਚੱਲ ਰਿਹਾ ਜੀ।
ਅੱਛਾ, ਕਿਸਾਨ ਮੇਲੇ ਵਿੱਚ ਲਗਾ ਰਹੇ ਹੋ।
ਕਿਸਾਨ ਮੇਲਾ 'ਚ ਇਹ ਤੀਸਰਾ ਕਿਸਾਨ ਮੇਲਾ ਜੀ ਜਦੋਂ ਅਸੀਂ ਇਹ ਲੈ ਕੇ ਆ ਰਹੇ ਹਾਂ ਜੀ।
ਜਿਹੜੇ ਲੋਕ, ਕਿਉਂਕਿ ਕਿਸਾਨ ਬਹੁਤ ਸਾਰੇ ਵੀਰ ਇਹੋ ਜਿਹੇ ਹੋਣਗੇ ਜਿਹੜੇ ਪਹਿਲਾਂ ਮੇਲਿਆਂ ਵਿੱਚ ਆਉਂਦੇ ਰਹੇ ਨੇ, ਹੁਣ ਵੀ ਆ ਰਹੇ ਨੇ, ਜਦੋਂ ਇੱਥੇ ਤੁਹਾਡੇ ਕੋਲ ਆਉਂਦੇ ਨੇ ਤੇ ਕੀ ਕਹਿੰਦੇ ਨੇ ਉਹ, ਕੀ ਜੋੜ?
ਵੀਰ ਜੀ ਉਹ ਸਾ- ਬਹੁਤ ਅ, ਸਾਡੇ ਕੋਲ ਇਸ ਟਾਈਮ ਪਿਛਲੀ ਕੱਲ ਤੋਂ ਸਾਡੇ ਕੋਲ ਘੱਟੋ ਘੱਟ ਪੰਜਾਹ ਫੀਡਬੈਕ ਆ ਚੁੱਕੀ ਹੈ। ਉਹਨਾਂ ਨੇ ਸਾਨੂੰ ਵੌਇਸ ਫੀਡਬੈਕ ਦਿੱਤੀਆਂ ਹੈ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਤੇ ਫਿਰ ਉਸੇ ਅਗਲੀ ਵਾਰ ਉਹਨਾਂ ਨੂੰ ਨਿਤਨੇਮ ਦੀ ਸਟੀਕ ਵੀ ਦੇ ਰਹੇ ਕਿ ਹੁਣ ਸੁਖਮਨੀ ਸਾਹਿਬ ਕਰ ਰਹੇ ਹੋ ਤਾਂ ਨਿਤਨੇਮ ਵੀ ਕਰੋ, ਇਹ ਸਟੀਕ ਵੀ ਦਿੱਤੀ ਹੈ। ਅੱਛਾ, ਫਿਰ ਜਦੋਂ ਸਾਡੇ ਕੋਲ ਫੋਨ ਨੰਬਰ ਆ ਜਾਂਦੇ, ਅਸੀਂ ਇਹਨਾਂ ਨੂੰ ਫੋਨ ਕਰਕੇ ਪੁੱਛਦੇ ਰਹਿੰਦੇ ਹਾਂ ਕਿ ਤੁਸੀਂ ਪਾਠ ਕਰ ਰਹੇ ਹੋ, ਤੁਸੀਂ ਇੱਕ ਅਸ਼ਟਪਦੀ ਕੀਤੀ, ਦੋ ਕੀਤੀ। ਪਿਛਲੀ ਵਾਰੀ ਸਾਡੇ ਕੋਲ ਸਾਢੇ ਛੇ ਸੌ ਪਰਸਨ ਲੈ ਕੇ ਗਏ ਸੀ।
ਇਸ ਲਈ ਤੁਸੀਂ ਇਹ ਫਾਰਮ ਵਗੈਰਾ ਜੋ ਹੈ ਭਰਵਾ ਰਹੇ ਹੋ ਕਿ ਉਹਨਾਂ ਨਾਲ ਮਤਲਬ ਕੰਟੈਕਟ ਵਿੱਚ ਰਹਿਣ ਹੋ।
ਉਹਨਾਂ ਦਾ ਫੋਨ ਨੰਬਰ ਕੰਟੈਕਟ ਰੱਖਦੇ ਹਾਂ ਜੇ ਅਸੀਂ ਕਾਲਿੰਗ ਕਰਦੇ ਹਾਂ ਫਿਰ ਕਿ ਤੁਸੀਂ ਕਿੰਨਾ ਪੜ੍ਹਿਆ, ਸਾਨੂੰ ਆਪਣੀ ਫੀਡਬੈਕ ਦਿਓ, ਕਿ ਤੁਸੀਂ ਅੱਗੇ ਵੀ ਕਿਸੇ ਨੂੰ ਮੈਸੇਜ ਦਿੱਤਾ ਹੈ।
ਹਾਂਜੀ,
ਫਿਰ ਉਹ ਅਗਲੀ ਵਾਰ ਸਾਨੂੰ ਆ ਕੇ ਜਾਂ ਫੋਨ ਤੇ ਵੀ ਦੱਸਦੇ ਆ। ਇਸ ਗਰੁੱਪ ਬਣਾ ਦਿੰਦੇ ਹਾਂ ਕਿ ਇਹ ਵਾਲਾ ਅਰਥ ਜਿਹੜਾ ਕੋਈ ਈਜ਼ੀ ਸਾਨੂੰ ਕੁਝ ਹੋਰ ਮਿਲਦਾ, ਅਸੀਂ ਉਹਨਾਂ ਨੂੰ ਗਰੁੱਪ ਵਿੱਚ ਵੀ ਪਾ ਦਿੰਦੇ ਹਾਂ ਜੀ।
ਬੱਚੇ, ਸਕੂਲੀ ਬੱਚੇ ਜਾਂ ਕੋਈ ਜਿਹੜੇ ਘਰੇਲੂ ਬੱਚੇ, ਛੋਟੇ ਬੱਚੇ ਨੇ, ਉਹਨਾਂ ਨੂੰ ਵੀ ਤੁਸੀਂ ਜੋੜਿਆ ਹੋਇਆ ਇਸ ਚੀਜ਼ ਨਾਲ?
ਬਹੁਤ ਵੀਰ ਜੀ, ਬਹੁਤ ਬਹੁਤ ਬੱਚੇ ਸੁਖਮਨੀ ਸਾਹਿਬ ਦੇ ਅਰਥਾਂ ਸਮੇਤ ਇਹ ਕਰ ਰਹੇ ਹੈ। ਪਿੱਛੇ ਜੇ ਅਸੀਂ ਰਹਿਰਾਸ ਮੁਕਾਬਲਾ ਕਰਾਇਆ ਸੀ, ਮਤਲਬ ਬੱਚਿਆਂ ਨੇ ਆਪਣੇ ਪਰਿਵਾਰਾਂ 'ਚ ਰਹਿਰਾਸ ਸਾਹਿਬ ਕਰਨੀ ਸੀ। ਆਪ ਜੀ ਆਪ ਜੀ ਯਕੀਨ ਜਾਣਨਾ।
ਥੋੜ੍ਹਾ ਜਿਹਾ ਇੱਧਰ ਹੋ ਜਾਣਾ, ਚੱਲਦਾ ਇੱਕ ਮਿੰਟ, ਇੱਕ ਮਿੰਟ।
ਆਪ ਜੀ ਯਕੀਨ ਜਾਣੋ।
ਹਾਂਜੀ, ਤੇ ਮਤਲਬ ਛੋਟੇ ਬੱਚੇ ਜਾਂ ਜਿਹੜੇ ਸਕੂਲੀ ਬੱਚੇ ਨੇ ਉਹਨਾਂ ਨੂੰ ਵੀ ਤੁਸੀਂ ਆਪਣੇ ਨਾਲ ਜੋੜਿਆ ਹੋਇਆ, ਕਿਸ ਤਰ੍ਹਾਂ ਜੋੜਿਆ?
ਹਾਂ ਜੀ ਜੀ ਬਹੁਤ ਸਾਰੇ, ਕੋਈ ਕਿਤੋਂ ਅਲੱਗ-ਅਲੱਗ ਡਿਸਟ੍ਰਿਕਟਸ ਤੋਂ। ਅਸੀਂ ਜ਼ੂਮ ਤੇ ਵੀ ਚੱਲਦੇ ਹਾਂ ਜੀ। ਜ਼ੂਮ ਤੇ ਜਿਵੇਂ ਸਵੇਰੇ ਵਡਿਆਈ ਵਿਚਾਰ ਦੀ ਹੁੰਦੀ ਹੈ ਸਾਡੀ, ਕਿ ਅਸੀਂ ਸਾਰੇ ਤੀਹ ਚਾਲੀ ਪਰਿਵਾਰ ਜਿੰਨੇ ਵੀ ਜੁੜ ਜਾਣ, ਜਿਹੜੇ ਆ ਸਕਦੇ ਆ, ਤੇ ਉਹ ਇਕੱਠੇ ਬੈਠ ਕੇ ਅਸੀਂ ਜ਼ੂਮ ਤੇ ਤੇ ਹਾਂ, ਉਹ ਮਤਲਬ ਇੱਕ ਬੱਚਾ ਜਾਂ ਇੱਕ ਵੱਡਾ ਉਹ ਇੱਕ ਸ਼ਬਦ ਦੇ ਅਰਥ ਕਰਦਾ, ਬਾਕੀ ਸਾਰੇ ਉਹਦੇ ਬਾਰੇ ਆਪਣੀ ਵਿਚਾਰ ਦਿੰਦੇ ਆ।
ਅੱਛਾ, ਸਭ ਨੂੰ ਜੋੜਦੇ ਹੋ ਨਾਲ। ਹੂੰ
ਹੁਣ ਤੁਸੀਂ ਦੇਖੋ, ਕਿਸੇ ਦਾ ਕਿਹਾ ਹੋਇਆ ਕਿਸ ਵਕਤ ਕਿੱਥੇ ਤੁਹਾਡੇ ਮਨ ਤੇ ਸਟ੍ਰਾਈਕ ਕਰ ਜਾਣਾ ਤੁਹਾਨੂੰ ਪਤਾ ਨਹੀਂ। ਹਰ ਇੱਕ ਦੇ ਆਪਣੇ ਅਨੁਭਵ ਹੈ।
ਹੂੰ
ਇੱਕ ਬੱਚੇ ਨੇ ਅਰਥ ਪੜ੍ਹੇ, ਕਿਸੇ ਵੱਡੇ ਨੇ ਅਰਥ ਪੜ੍ਹੇ, ਜਿਸ ਦਿਨ ਜਿਹਦੀ ਵਾਰੀ ਹੈ, ਤੇ ਉਸ ਤੋਂ ਬਾਅਦ ਸਾਰੇ ਆਪਣਾ ਆਪਣਾ ਦੱਸਦੇ ਕਿ ਮੇਰਾ ਅਨੁਭਵ ਇਹ ਹੈ ਜਾਂ ਮੇਰੇ ਵਿਚਾਰ ਇਹ ਹੈ।
ਹੂੰ ਹੂੰ
ਤੇ ਹੁਣ ਉਹ ਵਿਚਾਰ ਜਿਹੜੇ ਹੁੰਦੇ ਉਹ ਅਲੱਗ ਹੀ ਅਲੱਗ ਹੀ ਹੈ, ਕਿਉਂਕਿ ਪਾਤਸ਼ਾਹ ਨੇ ਸਾਨੂੰ ਗੁਰਬਾਣੀ ਦੀ ਸਦਾ ਬਸੰਤ ਦੀ ਗੱਲ ਕਰਦੇ ਆ ਪਾਤਸ਼ਾਹ, ਕਿ ਜਦੋਂ ਮਨ ਸ਼ਬਦ ਵਿਚਾਰਦਾ ਹੈ ਨਾ, ਤੇ ਤੁਹਾਡੇ ਮਨ ਹਮੇਸ਼ਾ ਖਿੜਿਆ ਰਹਿੰਦਾ, ਹਮੇਸ਼ਾ ਖਿੜਿਆ ਰਹਿੰਦਾ।
ਭੈਣ ਜੀ, ਇੱਥੇ ਤੇ ਤੁਸੀਂ ਮੇਲੇ ਦੇ ਵਿੱਚ ਲੋਕਾਂ ਨੂੰ ਜੋੜ ਰਹੇ ਹੋ, ਇਹ ਤੋਂ ਇਲਾਵਾ ਲੋਕਾਂ ਨੂੰ ਕਿੱਦਾਂ, ਮਤਲਬ ਕਿ ਕੋਈ ਤੁਹਾਡੇ ਨਾਲ ਕੰਟੈਕਟ ਕਰਨਾ ਚਾਹਵੇ ਜਾਂ ਇਹ ਤੁਹਾਨੂੰ ਸਟਿਕ ਤੁਹਾਡੇ ਕੋਲ ਲੈਣਾ ਚਾਹਵੇ ਤਾਂ ਕਿੱਥੇ ਸੰਪਰਕ ਕਰ ਸਕਦੇ ਨੇ ਤੁਹਾਨੂੰ?
ਵੀਰ ਜੀ ਸਾਡਾ, ਹਾਂਜੀ ਵੀਰ ਜੀ, ਫੋਨ ਨੰਬਰ ਦਿੱਤਾ ਹੋਇਆ ਜੀ।
ਅੱਛਾ
ਜਦੋਂ ਵੀ ਸਾਨੂੰ ਕਿਹੜੀ ਵੀ ਨਿਤਨੇਮ ਦੀ ਸਟੀਕ ਜਾਂ ਸੁਖਮਨੀ ਸਾਹਿਬ ਦੀ ਸਟੀਕ ਸਾਡੇ ਕੋਲ ਜਾਂ ਰਹਿਰਾਸ ਸਾਹਿਬ ਦੀ ਨਿਤਨੇਮ ਦੀਆਂ ਬਾਣੀਆਂ ਦੀ ਸਟੀਕ ਹਨ, ਫੋਨ ਨੰਬਰ ਤੇ ਕੰਟੈਕਟ ਕਰਕੇ ਅਸੀਂ ਉਹਨਾਂ ਨੂੰ ਭੇਜ ਦਿੰਦੇ ਹਾਂ ਜੀ।
ਹਾਂਜੀ ਭੈਣ ਜੀ, ਨੰਬਰ ਜ਼ਰੂਰ ਮੈਂਸ਼ਨ ਕਰ ਦਿਓ, ਕਿਉਂਕਿ ਜਿਹੜੇ ਲੋਕ ਸਾਡੇ ਦਰਸ਼ਕ ਦੇਖ ਰਹੇ ਨੇ ਉਹ ਵੀ ਤਾਂ ਮਤਲਬ ਸੰਪਰਕ ਅਗਰ ਉਹਨਾਂ ਨੂੰ ਜ਼ਰੂਰਤ ਹੈ ਤਾਂ ਜ਼ਰੂਰ ਜੁੜਨ ਜੀ।
ਜੀ ਮੈਂ ਜੀ ਜੀ ਵੀਰ ਜੀ, ਮੈਂ ਉਹਨਾਂ ਨੂੰ ਇੱਕ ਕਾਰਡ ਹੀ ਦਿਖਾ ਰਹੀ ਹਾਂ ਜੀ।
ਹਾਂਜੀ ਹਾਂਜੀ, ਕਾਰਡ ਦਾ ਤੁਸੀਂ ਨੰਬਰ ਹੀ ਦੱਸ ਦਿਓ ਜੀ। ਇੱਕ ਮਿੰਟ।
ਇਹ ਜੀ ਇੱਕ ਇੱਕ ਇਹ ਨੰਬਰ ਹੈ ਜੀ ਸਾਡੇ ਕੋਲ, ਛੇ ਦੋ ਅੱਸੀ ਬਾਰਾਂ ਸੰਤਾਲੀ ਇੱਕੀ।
ਹਾਂਜੀ ਜੀ, ਨੰਬਰ ਬੋਲ ਕੇ ਦਿਓ।
ਇੱਕ ਹੈ ਜੀ ਨੌਂ ਪੰਜ ਛੇ ਨੌਂ ਪੈਂਟਾ ਤਿੰਨ ਨੌਂ, ਪੰਜ ਵਾਰ ਤਿੰਨ ਪਾ ਕੇ ਨੌਂ ਹੈ ਜੀ।
ਹੂੰ
ਆਪ ਜੀ ਮੈਸੇਜ ਕਰ ਦੇਣਾ, ਆਪ ਜੀ ਨੂੰ ਜਿਹੜੀ ਵੀ ਸਟਿਕ ਚਾਹੀਦੀ ਹੋਏਗੀ ਆਪ ਜੀ ਕੋਲ ਹੱਥ ਜੋੜ ਕੇ ਪਹੁੰਚ ਜਾਏਗੀ ਜੀ।
ਭੈਣ ਜੀ, ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਜਿਹੜੇ ਮੇਲਾ ਦੇਖਣ ਆ ਰਹੇ ਨੇ ਲਗਾਤਾਰ ਤੁਹਾਡੇ ਕਾਊਂਟਰ ਤੇ ਆ ਰਹੇ ਨੇ। ਤੁਸੀਂ ਗਿਆਨ ਦਾ ਭੰਡਾਰ ਜਿਹੜਾ ਵੰਡ ਰਹੇ ਹੋ, ਉਹਨਾਂ ਨੂੰ ਗਿਆਨ ਦੇਣ ਦੀ ਕੋਸ਼ਿਸ਼ ਕਰ ਰਹੇ ਹੋ ਆਪਣੇ ਤਰਫ। ਤੇ ਤੁਸੀਂ ਦੱਸ ਰਹੇ ਸੀ ਕਿ ਬੱਚੇ ਜੋ ਹੈ ਤੁਹਾਡੇ ਨਾਲ ਜੁੜੇ ਹੋਏ ਨੇ ਕਾਫੀ, ਤੋਂ ਬੱਚੇ ਵੀ ਇੱਥੇ ਆਏ ਨੇ, ਸੇਵਾ ਨਿਭਾ ਰਹੇ ਨੇ।
ਹਾਂਜੀ ਹਾਂਜੀ ਵੀਰ ਜੀ, ਸਕੂਲਾਂ ਦੇ ਬੱਚੇ ਜਿਨ੍ਹਾਂ ਨੂੰ ਇਹ ਅਨੁਭਵ ਹੋਇਆ ਹੈ, ਚਾਹੇ ਉਹ ਸੰਗਤੀ ਰੂਪ ਚ ਰਹਿਰਾਸ ਸਾਹਿਬ ਜਾਂ ਸੁਖਮਨੀ ਸਾਹਿਬ ਕਰਕੇ, ਹੁਣ ਉਹ ਅੱਜ ਸਾਡੇ ਨਾਲ ਸੇਵਾ ਕਰਨ ਆਏ ਆ ਕਿ ਅਸੀਂ ਵੀ ਸੇਵਾ ਕਰਨੀ, ਅਸੀਂ ਵੀ ਇਹ ਪੰਥ ਲਈ ਸੇਵਾ ਕਰਨੀ ਹੈ।
ਹਾਂ ਹੂੰ ਜੀ
ਆਪ ਜੀ ਇਹਨਾਂ ਬੱਚਿਆਂ ਨੂੰ ਦੇਖ ਸਕਦੇ, ਸਕੂਲਾਂ ਦੇ ਬੱਚੇ ਹੈ ਇਹ ਸਾਰੇ ਬੱਚੇ ਸਕੂਲਾਂ ਦੇ, ਜਿਹੜੇ ਪਿਛਲੇ ਸਾਲ ਤੋਂ ਇਹ ਕਰ ਰਹੇ ਹੈ ਤੇ ਹੁਣ ਇਸ ਵਾਰੀ ਸੇਵਾ ਨਿਭਾਉਣ ਆਏ ਹੈ ਜੀ।
ਬੇਟਾ ਆਓ ਜਰਾ ਇੱਧਰ। ਅੱਛਾ ਬੇਟਾ, ਕਿੰਨਾ ਸਮਾਂ ਹੋ ਗਿਆ ਤੁਸੀਂ ਪਹਿਲਾਂ ਤੋਂ ਗੁਰਬਾਣੀ ਨਾਲ ਜੁੜੇ ਹੋ ਕਿ ਜਦੋਂ ਤੋਂ ਲਿਟਰੇਚਰ ਤੁਹਾਨੂੰ ਅ, ਮਿਲਿਆ ਜੋ ਹੈ ਸੁਖਮਨੀ ਸਾਹਿਬ ਦਾ ਜਾਂ ਇਸ ਤਰ੍ਹਾਂ ਦਾ ਤਾਂ ਜੁੜੇ ਹੋ, ਤਾਂ ਕੀ ਕੋਈ ਚੇਂਜ ਆਇਆ ਲਾਈਫ 'ਚ?
ਹਾਂਜੀ।
ਪਹਿਲੇ ਤਾਂ ਮਤਲਬ ਜਿਸ ਬਾਣੀ ਬਾਰੇ ਪਤਾ ਸੀ ਅਤੇ ਇੰਨਾ ਜ਼ਿਆਦਾ ਵਿਚਾਰਿਆ ਨਹੀਂ ਸੀ, ਅਤੇ ਕੁਛ ਡੇਢ ਕੁ ਸਾਲ ਤੋਂ ਨਾਲ ਜੁੜੇ ਹੋਏ ਹਾਂ, ਅਤੇ ਉਸ ਤੋਂ ਬਾਅਦ ਬਹੁਤ ਸਾਰੇ ਚੇਂਜਸ ਆਏ ਕਿ ਜਿਵੇਂ ਪਹਿਲਾਂ ਹੁੰਦਾ ਸੀ ਕਿ ਸਿਰਫ ਚੰਗੇ ਨਾਲ ਹੀ ਚੰਗਾ ਲੱਗਣਾ, ਪਰ ਉਸ ਤੋਂ ਬਾਅਦ ਮਾੜਾ ਵੀ ਚੰਗਾ ਲੱਗਣ ਲੱਗ ਗਿਆ, ਕਿ ਬੁਰਾਈ ਨਹੀਂ ਸੀ ਦਿਖਦੀ, ਵੀ ਚੰਗਿਆਈ ਦਿਖਣ ਲੱਗ ਜਾਂਦੀ ਸੀ।
ਹੂੰ ਹੂੰ
ਅਤੇ ਹੋਰ ਬੜੀਆਂ ਕੁਝ ਚੀਜ਼ਾਂ ਅਸੀਂ ਸਿੱਖੀਆਂ, ਕਿਸ ਤਰ੍ਹਾਂ ਆਪਣੀ ਗੱਲ ਨੂੰ ਕਹਿਣਾ, ਕਿਸ ਤਰ੍ਹਾਂ ਗੁਰਬਾਣੀ ਨੂੰ ਸਮਝਣਾ ਅਤੇ ਉਸਨੂੰ ਆਪਣੀ ਲਾਈਫ ਦੇ ਵਿੱਚ ਲੈ ਕੇ ਆਉਣਾ, ਉਹ ਸਾਰੀ ਸੋਝੀ ਸਿਰਫ ਇਸੇ ਦੇ ਤਰੀਕੇ ਨਾਲ ਆਈ ਹੈ।
ਜਿਹੜੇ ਹੋਰ ਤੁਹਾਡੇ ਫਰੈਂਡ ਸਰਕਲ ਵਿੱਚ ਹੈਗੇ ਨੇ, ਤਾਂ ਉਹਨਾਂ ਨੂੰ ਵੀ ਜੋੜਿਆ ਕਿ ਗੁਰਬਾਣੀ ਨਾਲ ਜੁੜੋ, ਇਸ ਤਰ੍ਹਾਂ ਜੋ ਹੈ ਮਤਲਬ ਪੜ੍ਹ ਕੇ ਤੁਸੀਂ ਗਿਆਨ, ਮਤਲਬ ਜੋ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਤੇ ਚੇਂਜ ਤਾਂ ਲਾਈਫ ਵਿੱਚ ਆਉਣਾ ਹੀ ਆਉਣਾ, ਕਿਉਂਕਿ ਅਸੀਂ ਤਾਂ ਗਿਆਨੀ ਹਾਂ, ਸਾਨੂੰ ਤਾਂ ਪਤਾ ਹੀ ਨਹੀਂ ਕਈ ਚੀਜ਼ਾਂ। ਅਸੀਂ ਪੜ੍ਹ ਤੇ ਲੈਂਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਪਾਠ ਕਰਦੇ ਹਾਂ, ਗੁਟਕਾ ਸਾਹਿਬ ਲੈ ਕੇ ਬੈਠੇ ਹੁੰਦੇ ਹਾਂ, ਲੇਕਿਨ ਧਿਆਨ ਕਿਧਰੇ ਹੋਰ ਹੁੰਦਾ ਸਾਡਾ। ਤੇ ਲੱਗਦਾ ਕਿ ਧਿਆਨ ਵੀ ਜੁੜਦਾ ਜਦੋਂ ਅ, ਗੁਰਬਾਣੀ ਦਾ ਅਸੀਂ ਪੜ੍ਹਦੇ ਹਾਂ ਤੇ ਸਮਝ ਆਉਂਦੀ ਹੈ, ਤੇ ਫਿਰ ਧਿਆਨ ਉੱਧਰ ਹੀ ਜਾਂਦਾ ਹੈ।
ਜਦੋਂ ਹੁਣ ਹਰ ਰੋਜ਼ ਸਹਿਜ ਪਾਠ ਕਰਦੇ ਆ ਤੇ ਉਸਦੇ ਨਾਲ ਫਿਰ ਉਹ ਜਦੋਂ ਅ, ਅਰਥ ਸਮਝਦੇ ਲੱਗਦੇ ਆ ਨਾ, ਫਿਰ ਉਦੋਂ ਹੁੰਦਾ ਹੈ ਕਿ ਜਿਵੇਂ ਕਈ ਵਾਰ ਗੁਰਬਾਣੀ ਦੇ ਵਿੱਚ ਕਈ ਇੱਕ ਜਗ੍ਹਾ ਦੇ ਉੱਤੇ ਬਹੁਤ ਸਾਰੇ ਦੋ ਮਾਤਰਾਵਾਂ ਲੱਗੀਆਂ ਹੁੰਦੀਆਂ ਨੇ ਤੇ ਉਦੋਂ ਫਿਰ ਮਾਈਂਡ 'ਚ ਸਟਰਕ ਕਰਦੀ ਹੈ, ਤੇ ਇਸ ਕਰਕੇ ਵਿਆਖਿਆ ਕਰਨ ਦੇ ਲਈ ਅੰਦਰੋਂ ਚਾਅ ਪੈਦਾ ਹੁੰਦਾ ਹੈ। ਤੇ ਆਪਣੇ ਫਰੈਂਡਸ ਨੂੰ ਵੀ ਕਹਿੰਦੇ ਆ, ਜਿਵੇਂ ਕਿ ਉਹਨਾਂ ਨੂੰ ਦੱਸਦੇ ਆ ਕਿ ਅਸੀਂ ਇਹ ਹਰ ਰੋਜ਼ ਇਹ ਬਾਣੀ ਪੜ੍ਹਦੇ ਹਾਂ, ਉਹਦੇ ਵਿੱਚ ਇਹ ਆਉਂਦਾ ਹੈ, ਤੇ ਉਹ ਵੀ ਉਹਨਾਂ ਮਤਲਬ ਉਹਨਾਂ ਨੂੰ ਅੱਛਾ ਲੱਗਦਾ, ਹੌਲੀ ਹੌਲੀ ਉਹ ਵੀ ਮੋਟੀਵੇਟ ਹੁੰਦੇ ਨੇ ਕਿ ਅਸੀਂ ਵੀ ਕਰਾਂਗੇ ਕਰਾਂਗੇ, ਤੇ ਇਸ ਤਰੀਕੇ ਨਾਲ ਉਹ ਇਹ ਸਭ ਚੱਲਦਾ ਹੈ।
ਹੂੰ ਬੇਟਾ, ਤੁਸੀਂ ਵੀ ਆਏ ਹੋ ਤਾਂ ਤੁਹਾਡੀ ਲਾਈਫ ਵਿੱਚ ਕੋਈ ਚੇਂਜ ਲੱਗਦਾ ਕਿ ਜਦੋਂ ਤੁਸੀਂ ਜੁੜੇ ਹੋ, ਕਿੰਨਾ ਸਮਾਂ ਹੋ ਗਿਆ?
ਜੀ, ਇੱਕ ਸਾਲ ਹੋ ਗਿਆ, ਅਸੀਂ ਸਾਲ ਜੁੜੇ ਸੀਗੇ।
ਅੱਛਾ, ਤੇ ਕਿੰਨਾ ਕੁ ਚੇਂਜ ਲੱਗ ਰਿਹਾ ਲਾਈਫ ਵਿੱਚ?
ਹਾਂਜੀ। ਜੀ, ਮੈਂ ਆਪਣੇ
ਕਿਉਂਕਿ ਜਦੋਂ ਅਰਥ ਸਮਝ ਆਉਣ ਆਉਣ ਲੱਗ ਜਾਣ ਤੇ ਆਪੇ ਸਮਝ ਆ ਜਾਂਦੀ ਕਾਫੀ ਕੁਝ।
ਹਾਂਜੀ। ਹਾਂਜੀ, ਤੇ ਜੀ ਮੈਂ ਜਦੋਂ ਦੀ ਮਤਲਬ ਸਾਡੇ ਘਰ ਵਿੱਚ ਸਾਰੇ ਇਕੱਠੇ ਬਹਿ ਕੇ ਪਾਠ ਕਰਨ ਲੱਗ ਗਏ ਆ, ਤੇ ਉਦੋਂ ਪਹਿਲਾਂ ਮੇਰੇ ਡੈਡੀ ਥੋੜ੍ਹੇ ਖਿੱਝਦੇ ਸੀਗੇ ਤੇ ਹੁਣ ਉਹਨਾਂ ਦਾ ਸੁਭਾਅ 'ਚ ਇੰਨਾ ਜ਼ਿਆਦਾ ਚੇਂਜ ਆ ਗਿਆ, ਬਹੁਤ ਵਧੀਆ ਲੱਗਦਾ।
ਹਾਂਜੀ। ਹੂੰ
ਇਸ ਕਰਕੇ ਹੁਣ ਜਦੋਂ ਦੀ ਮੈਂ ਪਾਠ ਕਰਨ ਲੱਗੀ, ਮੇਰਾ ਜਿੱਦਾਂ ਮੈਂ ਪਾਠ ਨਹੀਂ ਕਰਦੀ, ਮੇਰਾ ਦਿਨ ਹੀ ਨਹੀਂ ਪੂਰਾ ਹੁੰਦਾ, ਮੈਨੂੰ ਐਂ ਲੱਗਦਾ ਵਾ।
ਅੱਛਾ, ਡੈਡੀ ਵੀ ਕਰਨ ਲੱਗ ਗਏ ਕਿ ਨਹੀਂ?
ਹਾਂਜੀ, ਡੈਡੀ ਸਾਹਿਬ ਜੀ ਹੁਣ ਗੁਰਦੁਆਰਾ ਸਾਹਿਬ ਸਾਰੇ ਜਾਣ ਲੱਗ ਗਏ ਸਾਡੇ ਘਰ ਦੇ, ਰੋਜ਼ ਜਾਂਦੇ ਜੀ ਹੁਣ।
ਅੱਛਾ
ਅੱਗੇ ਕਦੇ ਕਦੇ ਜਾਂਦੇ ਸੀ, ਕੱਲ ਕੋਈ ਫੰਕਸ਼ਨ, ਪਰ ਹੁਣ ਰੋਜ਼ ਜਾਂਦੇ ਨੇ ਜੀ।
ਭੈਣ ਜੀ, ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਛੋਟੇ ਛੋਟੇ ਬੱਚੇ?
ਜੀ, ਇਹ ਮਤਲਬ ਇਹਨਾਂ ਬੱਚਿਆਂ ਨੇ ਉਹ ਕਮਾਲ ਕੀਤੀ ਹੈ ਨਾ। ਤੁਸੀਂ ਦੇਖੋ, ਇਹ ਬੱਚੇ ਅ, ਪਿਛਲੀ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਇਹਨਾਂ ਨੇ ਆਪਣੇ ਆਸ-ਪਾਸ ਦੇ ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਆਪਣੇ ਘਰ ਬੁਲਾ ਕੇ ਕਿ ਆਪਾਂ ਸਾਰੇ ਮਿਲ ਕੇ ਪਾਠ ਕਰੀਏ, ਇਹ ਬੱਚੇ ਉਹ ਉਪਰਾਲੇ ਕਰ ਰਹੇ ਹੋਣ। ਤੇ ਜਦੋਂ ਸਾਡੇ ਪੰਥ ਦੇ ਬੱਚੇ ਅੱਗੇ ਆ ਜਾਣਗੇ ਤਾਂ ਸਾਨੂੰ ਕਾਹਦੀ ਚਿੰਤਾ ਹੈ ਵੀਰ ਜੀ? ਸਾਡਾ ਪੰਥ ਇਹ ਜਿਹੜਾ ਚੜ੍ਹਦੀ ਕਲਾ ਦਾ ਸੰਦੇਸ਼ ਪਾਤਸ਼ਾਹ ਨੇ ਸਾਨੂੰ ਦਿੱਤਾ, ਸਾਡੇ ਬੱਚੇ ਕਦੀ ਗੁੱਸੇ 'ਚ, ਕਦੀ ਡਿਪਰੈਸ਼ਨ ਦੇ ਵਿੱਚ। ਅੱਜ ਅਸੀਂ ਆਪਣੇ ਬੱਚਿਆਂ ਨੂੰ ਸੰਭਾਲਣਾ ਹੈ, ਸਾਡੇ ਬੱਚੇ ਬਹੁਤ ਭਟਕ ਰਹੇ ਹੈ। ਤੇ ਸਭ ਤੋਂ ਅਗਰ ਇੱਕ ਵਾਰ ਬੱਚੇ ਨੂੰ ਕਹੋ, ਬੱਚੇ ਮੁਸਕਰਾ ਕੇ, ਰੁਕ ਰੁਕ ਕੇ ਪਿਆਰ ਨਾਲ ਬਾਣੀ ਪੜ੍ਹ, ਨਸ਼ਾ ਹੈ ਵੀਰ ਜੀ ਬਾਣੀ, ਨਸ਼ਾ ਕਰਕੇ ਦੇਖੋ, ਉਹ ਸਵਾਦ ਆਉਂਦਾ ਹੈ ਨਾ। ਸੋ ਦਰ ਤੇਰਾ ਕੇਹਾ ਸੋ ਕਰ ਕੇਹਾ, ਇੱਕ ਸਵਾਦ ਹੈ ਜੇ ਅਰਥਾਂ ਸਮੇਤ, ਕਿਉਂਕਿ ਜਦੋਂ ਮਨ ਮੂੰਹ ਬਾਣੀ ਪੜ੍ਹਦਾ, ਮਨ ਅਰਥ ਵਿਚਾਰਦੇ ਨਾ, ਉਹ ਆਨੰਦ ਹੀ ਅਲੱਗ ਆਉਂਦਾ ਹੈ।
ਬਿਲਕੁਲ।
ਜੀ।
ਇਹ ਮਾਤਾ ਜੀ ਵੀ ਸਾਡੇ ਨਾਲ ਨੇ, ਮਾਤਾ ਜੀ ਨੂੰ ਅਸੀਂ ਚਾਹਾਂਗੇ ਮਾਤਾ ਜੀ ਵੀ ਆਪਣੇ ਵਿਚਾਰ ਜਿਹੜੇ ਨੇ ਉਹ ਦੇ ਸਕਣ ਕਿ ਇਹਨਾਂ ਬਾਰੇ ਵੀ। ਜ- ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਦਾਂ ਲੱਗ ਰਿਹਾ ਤੁਸੀਂ ਇੱਕ ਵੱਖਰੀ ਜੀ ਸੇਵਾ ਕਰ ਰਹੇ ਹੋ ਇੱਥੇ, ਕਿੰਨੇ ਸਮੇਂ ਤੋਂ ਜੋ ਹੈ ਇਸ ਸੇਵਾ ਨਿਭਾ ਰਹੇ ਹੋ ਤੇ ਕਿੱਦਾਂ ਕਿੰਨੀ ਖੁਸ਼ੀ ਹੁੰਦੀ ਹੈ?
ਇਹ ਅਸੀਂ ਪਿਛਲੇ ਸਾਲ ਤੋਂ, ਪਿਛਲੇ ਸਾਲ ਪਹਿਲੀ ਵਾਰੀ ਅਸੀਂ ਸਟਾਲ ਲਗਾਇਆ ਸੀ ਵੀਹ ਸੌ ਤੇਈ ਵਿੱਚ ਸਪਟੰਬਰ।
ਅੱਛਾ।
ਦੂਸਰਾ ਕਿਸਾਨ ਮੇਲਾ ਮਾਰਚ ਵਿੱਚ ਹੋਇਆ, ਫਿਰ ਫਿਰ ਅਸੀਂ ਇਹ ਤੀਸਰਾ ਮੇਲਾ ਹੈ, ਅਸੀਂ ਤੀਸਰੀ ਵਾਰੀ ਇਹ ਸਟਾਲ ਲਗਾ ਰਹੇ ਹਾਂ ਸੁਖਮਨੀ ਸਾਹਿਬ।
ਹੂੰ ਹੂੰ
ਅਸੀਂ ਮੇਨ ਕਹਿ ਰਹੇ ਹਾਂ ਕਿ ਅੱਜ ਕੱਲ੍ਹ ਸੁੱਖਾਂ ਦੀ ਭਾਲ ਵਾਸਤੇ ਸਾਰੇ ਦਰ ਦਰ ਭਟਕ ਰਹੇ ਨੇ, ਡੇਰਿਆਂ ਤੇ ਜਾਂਦੇ ਨੇ, ਕਿਧਰੇ ਹੋਰ ਜਾ ਰਹੇ ਨੇ, ਕਿਸੇ ਪਾਸੇ ਨਾ ਜਾਣ। ਸਾਨੂੰ ਪਾਤਸ਼ਾਹ ਨੇ ਇੰਨਾ ਕੀਮਤੀ ਖਜ਼ਾਨਾ ਸੁਖਮਨੀ ਸਾਹਿਬ ਸੁੱਖਾਂ ਦੀ ਮਨੀ ਦਿੱਤੀ ਹੈ ਤੇ ਅਸੀਂ ਕਿਉਂ ਨਾ ਬਾਣੀ ਦੇ ਨਾਲ ਜੁੜੀਏ, ਬਾਣੀ ਨੂੰ ਅਰਥਾਂ ਸਮੇਤ ਪੜ੍ਹੀਏ, ਅਰਥਾਂ ਸਮੇਤ ਵਿਚਾਰੀਏ, ਆਪਣੇ ਜੀਵਨ ਅੰਦਰ ਕਮਾਈਏ ਅਸੀਂ।
ਬਾਣੀ ਦਾ ਅਸੀਂ ਬਹੁਤ
ਤੇ ਅੱਜ ਜਦੋਂ ਲੋਕ ਜੇ ਜਿਹੜੇ ਤੁਸੀਂ ਦੋ ਸਾਲ ਦੇ ਜੋ ਜੋ ਵੀ ਸਟਾਲ ਲਗਾ ਰਹੇ ਉੱਥੇ ਲੋਕੀ ਆਉਂਦੇ ਨੇ, ਇੱਥੇ ਜਿਹੜੇ ਇਹ ਤੁਹਾਡੇ ਕੋਲ ਲੈ ਕੇ ਗਏ ਨੇ, ਪੜ੍ਹਿਆ ਉਹਨਾਂ ਨੇ, ਅਰਥ ਸਮਝੇ ਨੇ, ਹੁਣ ਆ ਕੇ ਜਦੋਂ ਕੀ ਕਹਿੰਦੇ ਨੇ ਤੁਹਾਨੂੰ?
ਸਾਨੂੰ ਆ ਕੇ ਇੰਨੀ ਸੋਹਣੀ ਫੀਡਬੈਕ ਮਿਲਦੀ ਹੈ ਕਿ ਸਾ- ਜਿਹੜੇ ਸਾਡੇ ਕੋਲੋਂ ਪਿਛਲੇ ਸਾਲ ਲੈ ਕੇ ਗਏ ਸੀ, ਉਹਨਾਂ ਨੇ ਵੀ ਆ ਕੇ ਕਿਹਾ ਅਸੀਂ ਸਾਡੇ ਤੁਹਾਡੇ ਕੋਲੋਂ ਲੈ ਕੇ ਗਏ ਸੀ, ਸਾਡਾ ਜੀਵਨ ਵਿੱਚ ਬੜਾ ਹੀ ਆਨੰਦ ਆ ਰਿਹਾ ਵੀ ਅਸੀਂ ਜਦੋਂ ਅਸੀਂ ਅਰਥਾਂ ਸਮੇਤ ਬਾਣੀ ਨੂੰ ਪੜ੍ਹ ਰਹੇ ਹਾਂ, ਬੜਾ ਆਨੰਦ ਆ ਰਿਹਾ। ਤੇ ਉਹਨਾਂ ਨੇ ਆ ਕੇ ਸਾਨੂੰ ਫੀਡਬੈਕ ਦਿੱਤੀ, ਐਪਰੀਸ਼ੀਏਟ ਐਪਰੀਸ਼ੀਏਟ ਕਰ ਰਹੇ ਨੇ ਸਾਨੂੰ ਸਾਰਿਆਂ ਨੂੰ ਵੀ ਇਹ ਤੁਹਾਡਾ ਬਹੁਤ ਹੀ ਅੱਛਾ ਉਪਰਾਲਾ ਹੈ, ਇਹ ਉਪਰਾਲਾ ਬਹੁਤ ਅੱਛਾ ਹੈ ਕਿ ਇਸ ਤਰ੍ਹਾਂ ਦੇ ਉਪਰਾਲੇ ਕੋਈ ਨਹੀਂ ਕਰਦਾ ਕਿ ਬਾਣੀ ਤੁਸੀਂ ਭੇਟਾ ਰਹਿਤ ਦੇ ਰਹੇ ਹੋ।
ਜੀ
ਇਹ ਸਾਰਿਆਂ ਦੇ ਜੀਵਨ 'ਚ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਹੈ ਇਹ ਚੀਜ਼, ਇਹ ਸੁਨੇਹਾ ਸਾਰਿਆਂ ਤੱਕ ਪਹੁੰਚਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਹਰ ਕੋਈ ਪਰੇਸ਼ਾਨ ਹੈ, ਪਰ ਜਦੋਂ ਅਸੀਂ ਬਾਣੀ ਦੇ ਨਾਲ ਜੁੜਾਂਗੇ, ਬਾਣੀ ਨੂੰ ਪੜਾਂਗੇ, ਤੇ ਮੈਨੂੰ ਲੱਗਦਾ ਅਸੀਂ ਦੁੱਖਾਂ ਵਿੱਚ ਵੀ ਦੁਖੀ ਨਹੀਂ ਹੋਵਾਂਗੇ ਫਿਰ।
ਜੀ ਬਿਲਕੁਲ, ਇਸ ਤਰ੍ਹਾਂ ਦੇ ਸਟਾਲ ਥਾਂ ਥਾਂ ਤੇ ਲੱਗਣੇ ਚਾਹੀਦੇ, ਖਾਸ ਕਰਕੇ ਗੁਰਦੁਆਰਿਆਂ ਦੇ ਬਾਹਰ ਜਿਹੜੇ ਸ- ਆਉਂਦੇ ਨੇ, ਉਹਨਾਂ ਉਹਨਾਂ ਨੂੰ ਅਗਰ ਫ੍ਰੀ ਵਿੱਚ ਤੁਸੀਂ ਦੇ ਰਹੇ ਹੋ, ਫ੍ਰੀ ਵਿੱਚ ਤਾਂ ਬੰਦਾ ਲੈ ਹੀ ਜਾਂਦਾ, ਲਏਗਾ ਤੇ ਫਿਰ ਪੜ੍ਹੇਗਾ, ਪੜ੍ਹੇਗਾ ਤੇ ਫਿਰ ਜੁੜੇਗਾ ਵੀ।
ਲੈ ਜਾਂਦਾ। ਪਹਿਲੀ ਵਾਰੀ ਅਸੀਂ ਜਦੋਂ ਕੀਤਾ ਤੇ ਅਸੀਂ ਨਾ ਫ੍ਰੀ ਵੀ ਆ ਜਾਓ ਲੈ ਜਾਓ, ਫ੍ਰੀ ਲੈ ਜਾਓ, ਸੁੱਖ ਘਰ ਲੈ ਜਾਓ, ਫ੍ਰੀ ਲੈ ਜਾਓ, ਪਰ ਉਹ ਇਸ ਤਰ੍ਹਾਂ ਹੀ ਲੈ ਗਏ, ਅਸੀਂ ਤਿੰਨ ਵਜੇ ਤੱਕ ਸਾਡਾ ਸਟਾਲ ਖਤਮ।
ਅੱਛਾ,
ਪਰ ਜਦੋਂ ਅਸੀਂ ਪਿਛਲੀ ਵਾਰੀ ਅਸੀਂ ਜਦੋਂ ਲਗਾਇਆ ਮਾਰਚ ਦੇ ਵਿੱਚ, ਅਸੀਂ ਦੋ ਦਿਨ ਲਗਾਇਆ ਸਟਾਲ, ਔਰ ਅਸੀਂ ਉਹਨਾਂ ਦੀ ਪੂਰੀ ਫੀਡਬੈਕ ਲੈ ਕੇ ਉਹਨਾਂ ਨੂੰ ਪੂਰਾ ਜਿਹੜਾ ਸਾਡੀ ਦਸ ਮਿੰਟ ਗੱਲ ਸੁਣਦਾ ਸੀਗਾ, ਜਿਹੜਾ ਸਾਡੀ ਅੱਛੀ ਤਰ੍ਹਾਂ ਗੱਲ ਸੁਣ ਰਿਹਾ, ਅਸੀਂ ਉਹਨੂੰ ਦੇ ਰਹੇ ਹਾਂ ਸਟੀਕ। ਅਸੀਂ ਐਵੇਂ ਹਰ ਕਿਸੇ ਨੂੰ ਨਹੀਂ ਦੇ ਰਹੇ ਹਾਂ ਜੀ।
ਅੱਛਾ ਅੱਛਾ, ਹਾਂ, ਲੱਗਦਾ ਜਿਹਦੇ ਅੰਦਰ ਲੱਗਦਾ ਕਿ ਗੁ- ਜੁੜਨਾ ਚਾਹੁੰਦਾ ਗੁਰਬਾਣੀ ਨਾਲ।
ਹਾਂਜੀ, ਵੀ ਜਿਹੜਾ ਜਿਹੜਾ ਚਾਹਵਾਨ ਹੈ, ਜਿਹੜਾ ਉਹ ਪੜ੍ਹੇਗਾ, ਜਿਹੜਾ ਇਸ ਬਾਣੀ ਨੂੰ ਪੜ੍ਹੇਗਾ, ਜਿਹੜਾ ਤਾਂ ਹੀ ਲੈ ਕੇ ਜਾਏਗਾ, ਉਹ ਅਰਥਾਂ ਸਮੇਤ ਪੜ੍ਹੇਗਾ। ਅਸੀਂ ਉਹਨੂੰ ਪ੍ਰੋਮਿਸ ਉਹਦੇ ਕੋਲੋਂ ਲੈਂਦੇ ਹਾਂ ਕਿ ਸਾਨੂੰ ਫੀਡਬੈਕ ਜ਼ਰੂਰ ਦੇਣੀ ਹੈ ਕਿ ਤੁਸੀਂ ਬਾਣੀ ਨੂੰ ਪੜ੍ਹਨਾ ਸ਼ੁਰੂ ਕੀਤਾ, ਸਾਨੂੰ ਦੱਸੋ, ਸਾਨੂੰ ਸਮਝ ਆਏ, ਅਸੀਂ ਹੋਰ ਉਪਰਾਲੇ ਕਰੀਏ ਇੱਦਾਂ ਦੇ।
ਪ੍ਰੋਮਿਸ ਸਾਨੂੰ ਐਟਲੀਸਟ ਦੱਸੋ।
ਹਾਂਜੀ, ਅੱਜ ਕੱਲ੍ਹ ਰੀਲਾਂ ਦਾ ਦੌਰ ਚੱਲਦਾ ਪਿਆ, ਤੁਸੀਂ ਦੇਖਿਆ ਹੋਣਾ, ਗੁਰਬਾਣੀ ਨੂੰ ਛੱਡ ਕੇ ਜਾਂ ਆਪਣੇ ਧਰਮ ਨੂੰ ਛੱਡ ਕੇ ਜਵਾਨ ਕੁੜੀਆਂ ਹੋਣ, ਬੁੱਢੀਆਂ ਜਨਾਨੀਆਂ ਵੀ ਹੋਣ, ਉਹ ਵੀ ਰੀਲਾਂ ਵੱਲ ਤੁ- ਟੁਰ ਪਈਆਂ ਨੇ। ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦਿਓਗੇ?
ਵੀਰ ਜੀ, ਇੰਟਰਨੈਟ ਤੇ ਬਹੁਤ ਕੁਝ ਅੱਛਾ ਵੀ ਪਿਆ, ਅਸੀਂ ਬਹੁਤ ਕੁਝ ਵਧੀਆ ਵੀ ਕਰ ਸਕਦੇ।
ਉਧਰ
ਇੰਟਰਨੈਟ ਦੀ ਵਰਤੋਂ ਅਸੀਂ ਬੱਚਿਆਂ ਤੋਂ ਰੋਕ ਨਹੀਂ ਸਕਦੇ, ਪਰ ਉਹਦੀ ਸਹੀ ਵਰਤੋਂ ਉਹ ਤਾਂ ਜ਼ਰੂਰ ਬੱਚਿਆਂ ਨੂੰ ਸਿਖਾ ਸਕਦੇ ਹਾਂ ਨਾ। ਸਹੀ ਵਰਤੋਂ, ਉਹਦੇ 'ਚ ਕਥਾ ਵੀ ਹੈ ਉਹਦੇ 'ਚ। ਅੱਛਾ, ਤੁਸੀਂ ਰੀਲ ਬਣਾਉਣੀ ਹੈ, ਬਣਾਓ, ਕੁਝ ਵਧੀਆ ਮੈਸੇਜ ਸਾਨੂੰ ਗੁਰੂ ਨਾਨਕ ਪਾਤਸ਼ਾਹ ਦਾ ਰੀਲ ਤੇ ਬਣਾ ਕੇ ਪਾਓ ਨਾ। ਇੱਕ ਛੋਟੀ ਜਿਹੀ ਸੇਵਾ ਜਿਹੜੀ ਅਸੀਂ ਸਾਰੇ ਕਰ ਸਕਦੇ। ਬੱਚਿਆਂ ਨੂੰ ਅਸੀਂ ਇਹ ਨਹੀਂ ਕਹਿੰਦੇ ਇੰਟਰਨੈਟ ਨਾ ਯੂਜ਼ ਕਰੋ, ਅੱਜ ਕੱਲ੍ਹ ਬਹੁਤ ਏ ਆਈ ਦਾ ਜ਼ਮਾਨਾ, ਕਰੋ, ਪਰ ਗਲਤ ਨਾ ਕਰੋ। ਗਲਤ ਜਿਹੜਾ ਤਬਾਹ ਕਰ ਦੇਗੀ। ਅਸੀਂ ਬਾਰ-ਬਾਰ ਬੱਚਿਆਂ ਨੂੰ ਸਮਝਾ ਰਹੇ ਹਾਂ, ਜਿਸ ਦਿਨ ਤੁਸੀਂ ਗਲਤ ਇੰਟਰਨੈਟ ਦੀ ਵਰਤੋਂ ਕਰ ਰਹੇ ਹੋ, ਔਰ ਇਹ ਨਹੀਂ ਕਿ ਤੁਸੀਂ ਕੈਚ 'ਚ ਨਹੀਂ ਹੋ ਰਹੇ, ਤੁਸੀਂ ਹਰ ਪਲ ਕੈਚ, ਤੁਹਾਨੂੰ ਅੱਜ ਕੱਲ੍ਹ ਦਾ ਏ ਆਈ ਇੰਨਾ ਸਟਰੋਂਗ ਹੈ ਕਿ ਤੁਹਾਡਾ ਮਾਈਂਡ ਹਰ ਵਕਤ ਸਟੋਰ ਕਰ ਰਿਹਾ। ਤੁਸੀਂ ਹੈਰਾਨ ਹੋ ਜਾਓਗੇ, ਤੁਸੀਂ ਕਿਸੇ ਕੋਈ ਗੱਲ ਕਰੋ, ਉਹੀ ਰੀਲਸ ਤੁਹਾਡੇ ਅੱਗੇ ਆਉਣੀਆਂ ਸ਼ੁਰੂ ਹੋ ਜਾਂਦੀਆਂ, ਤੁਹਾਡਾ ਮਾਈਂਡ ਉਹ ਦਿਖਾ ਰਿਹਾ ਹੈ ਨਾ ਤੁਹਾਨੂੰ। ਤੇ ਜੇ ਤੁਸੀਂ ਕਿਸੇ ਕੋਈ ਵਧੀਆ ਰੀਲ ਦੇਖੋ ਤੇ ਇਹਦਾ ਮਤਲਬ ਤੁਹਾਨੂੰ ਵਧੀਆ। ਤੇ ਇਹ ਹੌਲੀ ਜੇ ਸੰਗਤ, ਚਾਹੇ ਰੀਲਾਂ ਦੀ ਸੰਗਤ ਹੈ, ਚਾਹੇ ਇੰਟਰਨੈਟ ਦੀ ਸੰਗਤ ਹੈ, ਗਲਤ ਸੰਗਤ ਨੇ ਹਰ ਇਨਸਾਨ ਨੂੰ ਤਬਾਹ ਕੀਤਾ ਹੀ ਕੀਤਾ। ਤੇ ਜੇ ਤੁਸੀਂ ਇੰਟਰਨੈਟ ਦੀ ਗਲਤ ਸੰਗਤ ਲਿਆਓਗੇ ਤੇ ਜ਼ਿੰਦਗੀ ਅੱਜ ਵੀ ਗਈ ਤੇ ਕੱਲ੍ਹ ਵੀ ਗਈ। ਅਸੀਂ ਇਹੀ ਬੱਚਿਆਂ ਨੂੰ ਸਮਝਾ ਰਹੇ ਹਾਂ। ਅੱਛਾ, ਫਿਰ ਇਹ ਬੜੀ ਵੱਡੀ ਗੱਲ ਹੈ ਵੀ ਜੀ, ਸਾਨੂੰ ਲੱਗਦਾ ਕਿ ਅਸੀਂ ਇਹ ਸੇਵਾ ਅਸੀਂ ਨਿਭਾ ਰਹੇ ਹਾਂ, ਇਹ ਗੁਰੂ ਨਾਨਕ ਪਾਤਸ਼ਾਹ ਸੇਵਾ ਸਾਨੂੰ ਇਹ ਸੇਵਾ ਚਲਾ ਰਹੀ ਹੈ। ਉਹ ਮਤਲਬ ਤੁਸੀਂ ਹੈਰਾਨ ਹੋ ਜਾਓਗੇ, ਕਿਸੇ ਜਿੰਨੇ ਵੀ ਤੇ ਸੇਵਾ ਤੇ ਲੱਗੇ, ਕਿਸੇ ਦੀ ਦੁੱਖ ਤਕਲੀਫ ਹੈ, ਦੋ ਦਿਨ ਤੋਂ ਯਾਦ ਹੀ ਨਹੀਂ ਆਉਂਦੀ ਕੋਈ ਦੁੱਖ ਤਕਲੀਫ ਵੀ ਹੈਗੀ। ਮਤਲਬ ਇੰਨੀ ਐਨਰਜੀ ਗੁਰੂ ਨਾਨਕ ਪਾਤਸ਼ਾਹ ਕਰਾ ਰਹੇ, ਆਪ ਕਰਾ ਰਹੇ। ਇਸ ਤੋਂ ਵੱਡਾ ਭਾਗ ਕੋਈ ਨਹੀਂ ਹੋ ਸਕਦਾ ਜਦੋਂ ਗੁਰੂ ਨਾਨਕ ਸੰਗਤ ਬਖਸ਼ਦੇ ਹੈ ਔਰ ਇਹ ਗੁਰੂ ਦੀ ਗੱਲ ਬਖਸ਼ਦੇ, ਇਸ ਤੋਂ ਵੱਡਾ ਭਾਗ ਨਹੀਂ ਕੋਈ ਹੋ ਸਕਦਾ।
ਹੋਰ ਕੀ ਕਹਿਣਾ ਚਾਹੋਗੇ ਜਿਹੜੇ ਗੁਰਬਾਣੀ ਤੋਂ ਵਾਂਝੇ ਰਹਿ ਗਏ ਨੇ ਜਾਂ ਜੋ ਸਿਰਫ ਪਾਠ ਕਰਦੇ ਨੇ ਗੁਰਦੁਆਰੇ ਵਿੱਚ, ਇੱਕ ਫਾਰਮੈਲਿਟੀ ਜੀ ਸਮਝ ਲਓ ਹੋ ਜਾਂਦਾ ਕਿ ਅਸੀਂ ਗੁਰਦੁਆਰੇ ਗਏ ਸੀ, ਪਾਠ ਕੀਤਾ, ਬਾਬਾ ਜੀ ਖੁਸ਼ ਹੋ ਗਏ, ਤੇ ਉਹਨਾਂ ਨੂੰ ਕੀ ਕਹੋਗੇ ਵੀਰਾਂ ਨੂੰ?
ਸਾਨੂੰ ਜੋ ਕਨਸੈਪਟ, ਜੋ ਫਲਸਫਾ ਸਾਨੂੰ ਗੁਰਬਾਣੀ ਨੇ ਦਿੱਤਾ ਨਾ, ਸਾਡੇ ਕੋਲ ਜ਼ਿੰਦਗੀ ਦਾ ਹਰ ਇੱਕ ਕੋਈ ਐਸਾ ਤੁਹਾਡਾ ਨੇੜੇ ਤੋਂ ਨੇੜਾ ਰਿਸ਼ਤਾ ਹੈ ਨਾ, ਕੋਈ ਐਸਾ ਰਿਸ਼ਤਾ ਨਹੀਂ ਜਿਹੜਾ ਤੁਹਾਡੇ ਨਾਲ ਚੌਵੀ ਘੰਟੇ ਸੱਤੋਂ ਦਿਨ ਗੱਲ ਕਰਨ ਲਈ ਤਿਆਰ ਹੈ। ਤੁਸੀਂ ਆਪਣੇ ਦਿਲ ਦੀ ਕੋਈ ਗੱਲ ਗੁਰੂ ਗ੍ਰੰਥ ਸਾਹਿਬ ਨਾਲ ਸਾਂਝੀ ਕਰੋ, ਤੁਹਾਨੂੰ ਜਵਾਬ ਵੀ ਮਿਲਦਾ, ਕਰਕੇ ਦੇਖ ਲੈਣਾ। ਕੋਈ ਐਸਾ ਕੋਈ ਹੋ ਸਕਦਾ ਫਰੈਂਡ, ਮਾਂ-ਬਾਪ ਵੀ ਤੁਹਾਡੀ ਚੌਵੀ ਘੰਟੇ ਗੱਲ ਸੁਣਨ ਲਈ ਤਿਆਰ ਨਹੀਂ, ਪਰ ਇਹ ਗੁਰੂ ਨਾਨਕ ਇਹੋ ਜਿਹੇ, ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਸਾਡੇ ਇਹੋ ਜਿਹੇ ਚੌਵੀ ਘੰਟੇ ਗੱਲ ਸੁਣਦੇ ਆ।
ਮੈਂ ਗੁਰਬਾਣੀ ਹੈ।
ਔਰ ਤੁਸੀਂ ਸਵਾਲ ਪੁੱਛ ਕੇ ਦੇਖੋ, ਤੁਹਾਨੂੰ ਆਨਸਰ ਵੀ ਮਿਲਦਾ ਹੈ। ਮੇਰਾ ਇੱਕ ਸੌ ਇੱਕ ਪਰਸੈਂਟ ਯਕੀਨ ਹੈ। ਤੁਸੀਂ ਕੋਈ ਸਵਾਲ ਪੁੱਛੋ, ਤੁਹਾਡੀ ਕੋਈ ਪ੍ਰੋਬਲਮ ਕੋ, ਉਹ ਘਟ ਘਟ ਕੇ ਅੰਤਰ ਕੀ ਜਾਣਤ, ਉਹ ਤੁਹਾਨੂੰ ਬਿਨਾਂ ਕਹੇ ਸੁਣਾਉਂਦਾ, ਪਰ ਤੁਹਾਡਾ ਜੀ ਹਲਕਾ ਹੁੰਦਾ। ਤੇ ਜ਼ਰੂਰ ਗੁਰੂ ਨੂੰ ਕਹਿ ਕੇ ਦੇਖੋ, ਜੀ ਬੜਾ ਹਲਕਾ ਹੋਏਗਾ। ਬੜਾ ਮੈਂ ਬੜੀ ਵਾਰ ਵੀਰ ਜੀ ਪੜ੍ਹਦੀ ਰਹੀ ਕਿ ਫਰੀਦਾ ਮਨ ਮੈਦਾਨ ਕਰ, ਕਦੀ ਸਮਝ ਨਹੀਂ ਆਇਆ ਸੀ। ਜਿਸ ਦਿਨ ਦੇ ਅਰਥ ਪੜ੍ਹੇ, ਉਸ ਦਿਨ ਸਮਝ ਆਇਆ ਕਿ ਮਨ ਦੇ ਅੰਦਰ ਕਿਹੜੇ ਟੋਏ, ਨਿੰਦਾ, ਗੁੱਸੇ, ਗਿਲੇ, ਔਰ ਇਹ ਭਰਨੇ ਕਿਵੇਂ ਹੈ। ਇਹ ਪਿਆਰ ਨਾਲ, ਗੁਰਬਾਣੀ ਦੇ ਪਿਆਰ ਨਾਲ ਭਰੇ ਜਾਣੇ ਆ। ਔਰ ਜਿੱਦਣ ਭਰੇਗਾ ਨਾ, ਮਨ ਸ਼ੀਸ਼ੇ ਵਾਂਗ ਹੋ ਜਾਏਗਾ, ਫਿਰ ਆਪਣਾ ਅਕਸ ਨਜ਼ਰ ਆਉਂਦਾ ਕਿ ਤੁਸੀਂ ਕਿੱਥੇ ਖੜੇ ਹੋ। ਤੇ ਜਦੋਂ ਆਪਣਾ ਅਕਸ ਨਜ਼ਰ ਆਉਂਦਾ, ਫਿਰ ਹਰ ਜਗ੍ਹਾ ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਕਰਕੇ ਦੇਖੀਏ ਆਪਾਂ।
ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ, ਜਿਹੜੇ ਲੋਕ ਜਿਹੜੇ ਸਾਡੇ ਧਰਮ ਨਾਲ ਜੁੜੇ ਨੇ ਜਾਂ ਹੋਰ ਵੀ ਧਰਮਾਂ ਨਾਲ ਜੁੜੇ ਨੇ, ਜਿਹੜੇ ਆਪਣੇ ਧਰਮਾਂ ਨਾਲ, ਵੱਖ-ਵੱਖ ਧਰਮਾਂ ਵਾਲੇ ਵੀ ਨੇ, ਉਹਨਾਂ ਨੂੰ ਇਸ ਤਰ੍ਹਾਂ ਦਾ ਲਿਟਰੇਚਰ ਜਿਹੜਾ ਹੈ ਛਪਵਾ ਕੇ ਖੁਦ ਜ਼ਿਆਦਾ ਤੋਂ ਜ਼ਿਆਦਾ ਪ੍ਰਸਾਰਿਤ ਨਹੀਂ ਕਰਨਾ ਚਾਹੀਦਾ ਕਿ ਲੋਕਾਂ ਤੱਕ ਪਹੁੰਚੇ ਤੇ ਲੋਕ ਜੋ ਹੈ ਆਪਣੇ ਧਰਮਾਂ ਨਾਲ ਜੁੜਨ, ਚਾਹੇ ਹਿੰਦੂ ਧਰਮ ਹੋਵੇ, ਕੋਈ ਵੀ ਧਰਮ ਹੋਵੇ?
ਕੋਈ ਵੀ ਵੀਰ ਜੀ,
ਉਹ ਸਾਡੇ ਉਪਰਾਲੇ ਹੋ ਰਹੇ ਨੇ, ਇਹ ਬਹੁਤ ਉਪਰਾਲੇ ਹੋ ਰਹੇ ਆ। ਸਾਡੇ ਸਾਡਾ ਸੁਖੀ ਟਰਸਟ ਜੋ ਹੈ ਬਹੁਤ ਉਪਰਾਲੇ ਕਰ ਰਿਹਾ ਹੈ ਔਰ ਇੰਨਾ ਲਿਟਰੇਚਰ ਡਾਕਟਰ ਸਰਬਜੀਤ ਸਿੰਘ ਰੇਣੂਕਾ ਇੰਨਾ ਉਪਰਾਲਾ ਕਰ ਰਹੇ ਹੈ ਕਿ ਉਹਨਾਂ ਨੇ ਇੰਨੀਆਂ ਬੁੱਕਸ ਛਾਪੀਆਂ ਨੇ ਉਹ, ਔਰ ਇੰਨੀਆਂ ਇੱਕ ਇੱਕ ਬਖਸ਼ਿਸ਼ ਹਰ ਰੋਜ਼, ਕਿੰਨਾ ਕੁਛ, ਕਿੰਨੀਆਂ ਕਿੰਨੀਆਂ ਕਿ ਤੁਸੀਂ ਤੁਹਾਨੂੰ ਇੰਨੀ ਨਿੱਕੀ ਸਟੋਰੀ ਦੇ ਰੂਪ ਵਿੱਚ ਉਹਨਾਂ ਨੇ ਇੰਨੀਆਂ ਬੁੱਕਸ ਛਾਪੀਆਂ ਨੇ ਕਿ ਉਹ ਤੁਸੀਂ ਪੜ੍ਹੋਗੇ ਤੁਹਾਨੂੰ ਅਸਲ ਵਿਦਿਆ, ਇਹ ਮਤਲਬ ਬਹੁਤ ਹੀ ਕਿਤਾਬਾਂ ਨੇ ਜਿਹੜਾ ਲਿਟਰੇਚਰ ਸਾਡੇ ਬਹੁਤ ਸਾਨੂੰ ਸਾਡੇ ਜੀਵਨ ਨੂੰ ਬਦਲਦਾ ਹੈ, ਇੱਕ ਜੀਵਨ ਬਦਲ ਗਏ।
ਵੀ ਬੱਚਿਆਂ ਦੀ ਵਿੱਦਿਅਕ ਪ੍ਰਫੁੱਲਤਾ ਤੇ ਬਹੁਤ ਕੰਮ ਹੋ ਰਿਹਾ ਹੈ, ਬਹੁਤ ਕੰਮ ਹੋ ਰਿਹਾ ਹੈ ਕਿ ਬੱਚੇ ਟਿਊਸ਼ਨਸ ਦੇ ਪਿੱਛੇ ਨਾ ਭੱਜਣ, ਸੈਲਫ ਸਟੱਡੀ ਕਰਨ। ਇੰਨਾ ਨੈਟ ਤੇ ਸਕਾਲਰਸ਼ਿਪ ਪਿਆ ਨਾ, ਬੱਚੇ ਰੀਲਸ ਦੇਖਦੇ, ਬੱਚਿਆਂ ਨੂੰ ਕੋਈ ਇੰਟਰਨੈਟ ਤੋਂ ਸਕਾਲਰਸ਼ਿਪਸ ਲੱਭੋ। ਕਹਿੰਦੇ ਸਕਾਲਰਸ਼ਿਪਸ ਦੇਣ ਵਾਲੇ ਜ਼ਿਆਦਾ, ਲੈਣ ਵਾਲੇ ਬੱਚੇ ਬਹੁਤ ਘੱਟ ਹੈ। ਉਹ ਲੱਭੋ, ਤੁਸੀਂ ਟਾਈਮ ਆਪਣਾ ਇੰਟਰਨੈਟ ਤੇ ਲਗਾਓ, ਸਕਾਲਰਸ਼ਿਪਸ ਲੱਭੋ, ਤੁਸੀਂ ਹੈਰਾਨ ਹੋ ਜਾਓਗੇ। ਇੰਨਾ ਸਕਾਲਰਸ਼ਿਪ, ਕਰੋੜਾਂ ਰੁਪਏ ਦਾ ਸਕਾਲਰਸ਼ਿਪ ਇੰਟਰਨੈਟ ਤੇ ਪਿਆ, ਤੁਸੀਂ ਉਹ ਪੜ੍ਹੋ, ਆਪ ਸੈਲਫ ਸਟੱਡੀ ਕਰੋ ਤੇ ਹੌਲੀ ਹੌਲੀ ਜ਼ਿੰਦਗੀ 'ਚ ਜਦੋਂ ਸਹਿਜ ਆਏਗਾ ਨਾ, ਤੇ ਫਿਰ ਬੱਚਿਆਂ ਨੂੰ ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਜਦੋਂ ਤੁਸੀਂ ਇਸ ਸਟੇਜ ਤੇ ਪਹੁੰਚ ਜਾਂਦੇ ਨਾ, ਕੋਈ ਵੀ ਮੁਸ਼ਕਿਲ 'ਚ ਤੁਹਾਨੂੰ ਆਪ ਉਹ ਅੱਗੇ ਲੈਣ ਆਉਂਦਾ, ਤੁਸੀਂ ਹੈਰਾਨ ਹੋ ਜਾਓਗੇ ਜੀ।
ਇੰਟਰਨੈਟ ਦੀ ਸਹੀ ਵਰਤੋਂ ਹੋਣੀ ਚਾਹੀਦੀ ਹੈ, ਬਸ
ਬਿਲਕੁਲ ਜੀ, ਬਿਲਕੁਲ
ਜੀ।
ਗੱਲ ਇਹ ਹੈ ਨਾ, ਇੰਟਰਨੈਟ ਦੀ ਸਹੀ ਵਰਤੋਂ ਹੋਵੇ, ਸਹੀ ਵਰਤੋਂ ਹੋਵੇ।
ਬਿਲਕੁਲ। ਜੋ ਹੈ ਭੈਣ ਜੀ ਦੇ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਤੁਹਾਨੂੰ ਕਿੱਦਾਂ ਲੱਗਿਆ? ਕਿਉਂਕਿ ਇੱਕ ਧਰਮ ਦੇ ਨਾਲ ਆਪਣੀ ਜਿਹੜੇ ਸੁਖਮਨੀ ਸਾਹਿਬ, ਕਿਉਂਕਿ ਸੁੱਖ ਦੀ ਮਨੀ ਹੈ, ਤੇ ਫਿਰ ਨਾਲ ਇੱਥੇ ਸੁੱਖ ਘਰ ਲੈ ਜਾਓ, ਬਹੁਤ ਵੱਡੀ ਜੋ ਹੈ ਇਹਨਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ। ਤੁਹਾਨੂੰ ਇਹ ਉਪਰਾਲਾ ਕਿੱਦਾਂ ਲੱਗ ਰਿਹਾ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।